ਜਦੋਂ ਨਾ ਉੱਥੇ ਰਹਿ ਕੇ ਤੁਸੀਂ ਬੜਾ ਕੁਝ ਦੇਖਦੇ ਜੇ, ਲਾਈਫ ਸਟਾਈਲ ਦੇਖਦੇ ਜੋ ਵੀ ਤੁਸੀਂ ਜੌਬ ਤੇ ਜਾ ਰਹੇ ਜੋ, ਆ ਰਹੇ ਜੋ, ਐਜ ਏ ਰੋਬੋਟ ਹੀ ਕੰਮ ਕਰ ਰਹੇ ਜੋ।
ਹੂੰ
ਉਹਨਾਂ ਦੀ ਸਰਕਾਰਾਂ ਦਾ ਸਿਸਟਮ ਇਹੋ ਜਿਹਾ ਬਣਾਇਆ ਹੋਇਆ ਉਹਨਾਂ ਨੇ ਵੀ ਤੁਸੀਂ ਇੱਥੇ ਕਮਾਓ ਤੇ ਇੱਥੇ ਹੀ ਲਾ ਦਿਓ, ਵੀ ਤੁਹਾਨੂੰ ਕਿਸੇ ਜੋਗਾ ਨਹੀਂ ਛੱਡਦੇ।
ਹੂੰ ਹੂੰ ਹੂੰ
ਮੇਰੇ ਮਦਰ ਗਏ ਉੱਥੇ, ਦਸ ਦਿਨ 'ਚ ਹੀ ਕਹਿੰਦੇ ਪੁੱਤ ਮੇਰੀ ਟਿਕਟ ਕਰਾ, ਇਹ ਨਹੀਂ ਗੱਲ ਬਣਦੀ।
ਹੂੰ ਹੂੰ
ਮੈਂ ਮੈਂ ਤਾਂ ਪਹਿਲਾਂ ਹੀ ਸੋਚਦਾ ਹੁੰਦਾ ਸੀ, ਇਸੇ ਕਰਕੇ ਮੈਂ ਅਠਾਰਾਂ ਸਾਲ 'ਚ ਕਦੀ ਘਰ ਨਹੀਂ ਲਿਆ।
ਹੂੰ
ਮੈਨੂੰ ਪਤਾ ਸੀ ਮੈਂ ਉੱਥੇ ਹੀ ਜਾਣਾ। ਪਰ
ਹਾਲੇ ਵੀ ਇੱਥੋਂ ਨੌਜਵਾਨ ਜਿਹੜੇ ਬਾਹਰ ਜਾਂਦੇ ਨੇ, ਉਹਨਾਂ ਦੀ ਰੇਸ਼ੋ ਜ਼ਿਆਦਾ ਹੈ ਜੇ ਕਹੀਏ ਤਾਂ।
ਹਾਂਜੀ ਹਾਂਜੀ,
ਤਾਂ ਕੀ ਨੌਜਵਾਨ ਸਿਰਫ ਇੱਕ ਦੂਸਰੇ ਨੂੰ ਦੇਖ ਕੇ ਜਾਂ ਅਟਰੈਕਸ਼ਨ ਦੇ ਥਰੂ ਜਾਂਦੇ ਨੇ ਕਿ ਨਹੀਂ, ਉੱਥੇ ਬਹੁਤ ਵਧੀਆ ਹੈ, ਇਸ ਕਰਕੇ ਇੱਥੋਂ ਬਾਹਰ ਜਾਣਾ ਹੈ?
ਇਹ ਭੇਡ ਚਾਲ ਕਹਿ ਦਿੰਦੇ ਪੰਜਾਬੀ 'ਚ ਵਰਡ ਆ ਵੀ ਉਹ ਸ਼ੁਰੂ ਕੀਤੀ ਹੋਈ ਆ ਨਾ। ਪਰ ਉੱਥੇ ਜਾ ਕੇ ਜਿਹੜਾ ਪਹੁੰਚ ਜਾਂਦਾ ਉਹ ਕਹਿੰਦਾ ਇੱਥੇ ਨਾ ਆਇਓ ਵੀ ਬਹੁਤ ਬੁਰਾ ਹਾਲ ਆ।
ਹੂੰ
ਫਿਰ ਇੱਥੋਂ ਵਾਲੇ ਕਹਿੰਦੇ ਲੈ ਤੂੰ ਤੇ ਚਲਿਆ ਗਿਆ, ਹੁਣ ਸਾਨੂੰ ਕਹਿ ਰਿਹਾ। ਪਰ
ਪੱਚੀ ਲੱਖ ਲਾਉਣ ਤੋਂ ਬਾਅਦ ਸਮਝ ਆਉਂਦੀ ਹੈ ਕਿ ਨਹੀਂ, ਉੱਥੇ ਜਾ ਕੇ ਕੁਝ ਨਹੀਂ ਹੈਗਾ।
ਹਾਂ, ਉਹਨਾਂ 'ਚ ਨਹੀਂ, ਉਹਨਾਂ 'ਚ ਨਹੀਂ ਸਮਝ।
ਹੂੰ
ਕਹਿੰਦੇ ਆ ਵੀ ਮੱਛੀ ਪੱਥਰ ਚੱਟ ਕੇ ਹੀ ਵਾਪਸ ਹੁੰਦੀ ਆ, ਉਹ ਕੰਮ ਬਣਿਆ ਹੋਇਆ।
ਪਿੰਡਾਂ ਦੇ ਪਿੰਡ ਖਾਲੀ ਹੁੰਦੇ ਜਾਂਦੇ ਨੇ, ਕੋਠੀਆਂ ਨੂੰ ਤਾਲੇ ਲੱਗੇ ਨੇ।
ਖਾਲੀ ਹੁੰਦੇ।
ਦੇਖ ਕੇ ਦੁੱਖ ਵੀ ਹੁੰਦਾ ਹੈ ਕਿ ਜਿਹੜੇ ਪਿੰਡ ਹਰੇ ਭਰੇ ਸੀ, ਜਿੱਥੇ ਸੱਥਾਂ ਲੱਗਦੀਆਂ ਸੀ, ਅੱਜ ਕੱਲ੍ਹ ਉਹ ਪਿੰਡ ਖਾਲੀ ਨੇ, ਉੱਥੇ ਨੌਜਵਾਨ ਪੀੜ੍ਹੀ ਤੁਹਾਨੂੰ ਦਿਖਦੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਹੂੰ
ਸਾਡੇ ਵਰਗੇ ਮੇਰੇ ਟਾਈਮ ਦੇ ਗਏ, ਇੱਥੇ ਬੜਾ ਵਧੀਆ ਜੀ। ਉਹਨਾਂ ਨੇ ਕਦੀ ਮੁੱਦੇ ਦੀ ਗੱਲ ਕੀਤੀ ਨਹੀਂ ਕਿ ਇੱਥੇ ਕੀ ਬਣ ਰਿਹਾ। ਜੇ ਤਾਂ ਕਹਿੰਦੇ ਨੇ ਮੈਂ ਤੇ ਫਸਿਆ, ਚੱਲ ਕੋਈ ਨਹੀਂ ਆਉਣ ਦੋ ਹੁਣ।
ਹੂੰ ਹੂੰ
ਉਹਨਾਂ ਨੇ ਕਦੀ ਵੀ ਗੱਲ ਕਲੀਅਰ ਨਹੀਂ ਕੀਤੀ ਇੱਥੋਂ ਦੀ ਲਾਈਫ ਕੀ ਹੈ, ਇੱਥੋਂ ਦੀ ਸਟਰਗਲ ਕੀ ਆ, ਅਗਲੇ ਦਸ ਸਾਲ 'ਚ ਤੁਹਾਡੇ ਨਾਲ ਕੀ ਹੋਣਾ।
ਦੋ ਦਿਨ ਪਹਿਲਾਂ ਬੱਚਾ ਗਿਆ, ਉਹਨੂੰ ਹਾਰਟ ਅਟੈਕ ਆ ਗਿਆ।
ਹਾਂ
ਛੇ ਮਹੀਨੇ ਹੋਏ ਬੱਚਾ ਗਿਆ, ਉਹਨੂੰ ਹਾਰਟ ਅਟੈਕ ਆ ਗਿਆ।
ਹਾਂਜੀ।
ਕੀ ਕਾਰਨ ਮੰਨਦੇ ਹੋ?
ਉੱਥੇ ਜਾ ਕੇ ਜਦੋਂ ਕੰਮ ਨਹੀਂ ਮਿਲਦਾ, ਘਰ ਵਾਲੇ ਮਹੀਨਾ ਦੋ ਮਹੀਨੇ ਉਡੀਕ ਲੈਂਦੇ ਆ, ਫਿਰ ਕਹਿੰਦੇ ਆ ਵੀ ਹੁਣ ਕਿਸ਼ਤ ਆ ਗਈ ਆ ਪੁੱਤ ਕਿੱਦਾਂ ਦੇਣੀ।
ਹੂੰ ਹੂੰ
ਕਈ ਜਿਹੜੇ ਲੋਨ ਲੈ ਰਹੇ ਨੇ, ਜਿਸ ਤਰ੍ਹਾਂ ਅੱਗੇ ਕਿਹਾ ਵੀ ਤੁਸੀਂ ਬੈਂਕਾਂ ਦਾ ਰਿਕਾਰਡ ਦੇਖੋ, ਬਹੁਤ ਜ਼ਿਆਦਾ ਲੋਨ ਚੜ੍ਹ ਗਿਆ ਹੋਇਆ, ਬਹੁਤ ਜ਼ਿਆਦਾ ਥੱਲੇ ਚਲੇ ਗਏ।
ਹੂੰ ਹੂੰ
ਪਹਿਲਾਂ ਪੰਜਾਬ ਤੋਂ ਪੈਸਾ ਆਉਂਦਾ ਸੀ, ਆਹ ਜਿਹੜੇ ਪਿਛਲੇ ਦੋ ਸਾਲ ਦਾ ਦੇਖਿਆ ਵੀ ਪੰਜਾਬ 'ਚ ਪੈਸਾ ਕਿੰਨਾ ਬਾਹਰ ਗਿਆ। ਅੱਸੀ ਰੁਪਏ ਕਿਲੋ ਦੁੱਧ ਹੋ ਗਿਆ।
ਜੀ।
ਦਸ ਪੰਦਰਾਂ ਮੱਝਾਂ ਰੱਖ ਕੇ, ਗਾਵਾਂ ਰੱਖ ਕੇ ਉਹ ਇੰਨਾ ਪੈਸਾ ਕਮਾ ਰਹੇ ਨੇ, ਕਹਿੰਦੇ ਟ੍ਰਿਪਲ ਕਮਾਈ ਆ ਬਾਹਰ ਨਾਲੋਂ ਇੱਥੇ। ਇੱਥੇ ਲਾਈਫ ਬਹੁਤ ਵਧੀਆ ਸੀ ਮੇਰੀ।
ਹੂੰ
ਆਪਣੇ ਬਾਰਾਂ ਤੇਰਾਂ ਟਰਾਲੇ ਸੀ, ਮਜ਼ੇ ਨਾਲ ਜੌਬ 'ਤੇ ਜਾਈਦਾ, ਨਾ ਵੀ ਜਾਓ ਘਰ ਬੈਠੇ ਕੋਈ ਚੱਕਰ ਨਹੀਂ। ਇਹ ਗੱਲ ਇਹ ਸੀ ਨਾ ਵੀ ਅਸਲ ਕਾਰਨ ਸੀ ਜਦੋਂ ਮੇਰਾ ਬੇਟਾ ਸੀ ਨਾ, ਉਹ ਪੰਜਾਬੀ ਨਹੀਂ ਸੀ ਬੋਲਦਾ।
Punjab ਤੋਂ ਹਰ ਸਾਲ ਲੱਖਾਂ ਹੀ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਵੱਲ ਨੂੰ ਰੁਖ ਕਰਦੇ ਨੇ। ਅਸੀਂ ਰੋਜ਼ ਹੀ ਦੇਖਦੇ ਹਾਂ ਕਿ ਖਬਰਾਂ ਜਿਹੜੀਆਂ ਨੇ ਸਾਹਮਣੇ ਆਉਂਦੀਆਂ ਨੇ ਕਿ ਕਦੇ ਕੈਨੇਡਾ ਦੇ ਵਿੱਚ ਕਿਸੇ ਨੌਜਵਾਨ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ ਜਾਂ ਫਿਰ ਕਿਸੇ ਹੋਰ ਦੇਸ਼ ਦੇ ਵਿੱਚ। ਪਰ ਅੱਜ ਉਸ ਨੌਜਵਾਨ ਦੇ ਨਾਲ ਮਿਲਾਵਾਂਗੇ ਜੋ ਕਿ ਕੁਝ ਸਾਲ ਪਹਿਲਾਂ ਵਿਦੇਸ਼ ਗਿਆ, ਪਰ ਉਸਨੇ ਆਪਣੇ ਵਤਨ ਜਿਹੜੀ ਹੈ ਉਹ ਵਾਪਸੀ ਵੀ ਕੀਤੀ ਹੈ। ਕਿਉਂਕਿ ਅਕਸਰ ਹੀ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਸੀਐਮ ਭਗਵੰਤ ਮਾਨ ਹੋਣੀ ਕਹਿੰਦੇ ਨੇ ਕਿ ਰਿਵਰਸ ਮਾਈਗ੍ਰੇਸ਼ਨ ਜਿਹੜੀ ਹੈ ਹੁਣ ਸ਼ੁਰੂ ਹੋ ਗਈ ਹੈ, ਪੰਜਾਬ ਦੀ ਨੌਜਵਾਨੀ ਜਿਹੜੀ ਹੈ ਹੁਣ ਵਾਪਸ ਪਰਤਣੀ ਸ਼ੁਰੂ ਹੋ ਗਈ ਹੈ। ਹਾਲਾਂਕਿ ਇਸ ਦੇ ਉੱਤੇ ਕਿੰਨੀ ਕੁ ਸੱਚਾਈ ਹੈ, ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ, ਪਰ ਅੱਜ ਜੋ ਸ਼ਖਸੀਅਤ ਸਾਡੇ ਨਾਲ ਮੌਜੂਦ ਨੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਗੱਲਬਾਤ ਕਰਨੀ ਹੈ, ਕਿਉਂਕਿ ਜੋ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਉਸ ਦਾ ਨਾਮ ਹੈ ਸਲਾਮੇ ਜ਼ਿੰਦਗੀ। ਸਤਿ ਸ਼੍ਰੀ ਅਕਾਲ, ਤੁਸੀਂ ਸਟੂਡੀਓ my Punjabi TV ਦੇ ਨਾਲ ਮੈਂ ਹਾਂ ਚੰਨਪ੍ਰੀਤ ਕੌਰ। ਸਵਾਗਤ ਕਰਾਂਗੇ ਭੁਪਿੰਦਰ ਜੀ ਹੋਣਾ ਦਾ, ਜਿਨ੍ਹਾਂ ਨੇ ਦੋ ਹਜ਼ਾਰ ਛੇ ਦੇ ਵਿੱਚ ਪੰਜਾਬ ਤੋਂ ਵਤਨ ਵੱਲ ਨੂੰ ਮੁਖ ਤਾਂ ਕਰਿਆ, ਪਰ ਇੱਕ ਸਾਲ ਪਹਿਲਾਂ ਜਿਹੜਾ ਹੈ ਉਸ ਵਤਨ ਤੋਂ ਵਾਪਸੀ ਵੀ ਕੀਤੀ ਹੈ। ਕਿੱਦਾਂ ਦਾ ਜ਼ਿੰਦਗੀ ਦਾ ਤਜਰਬਾ ਰਿਹਾ, ਉਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, My Punjabi TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, Thank you.
ਜਿੱਦਾਂ ਮੈਂ ਜ਼ਿਕਰ ਕੀਤਾ ਇੰਟਰੋ ਦੇ ਵਿੱਚ ਕਿ ਤੁਸੀਂ ਦੋ ਹਜ਼ਾਰ ਛੇ ਦੇ ਵਿੱਚ ਬਾਹਰ ਤਾਂ ਜਾਂਦੇ ਹੋ, ਪਰ ਫਿਰ ਪੰਜਾਬ ਨੂੰ ਵੀ ਵਰਤਾਉਂਦੇ ਹੋ।
ਹਾਂਜੀ
ਕੀ ਗੱਲ, ਪਸੰਦ ਨਹੀਂ ਆਇਆ ਬਾਹਰ?
ਹਾਂਜੀ। ਨਹੀਂ ਨਹੀਂ, ਪਸੰਦ ਦੀ ਗੱਲ ਨਹੀਂ ਆ। ਮੇਰਾ ਪਹਿਲਾਂ ਹੀ ਮੂਡ ਸੀ ਵੀ ਜਦੋਂ ਜਾਣਾ ਉੱਥੇ, ਕਿਉਂਕਿ ਆਪਣੇ ਪੰਜਾਬ ਛੱਡਣ ਨੂੰ ਜੀਅ ਨਹੀਂ ਸੀ ਕਰਦਾ ਜਦੋਂ ਵੀ ਗਏ ਸੀ ਆਪਾਂ ਪਹਿਲਾਂ। ਫਿਰ ਉੱਥੇ ਜਾ ਕੇ ਜਦੋਂ ਮੈਂ ਦੇਖਣਾ ਚਾਹੁੰਦਾ ਵੀ ਕੀ ਇੰਨੇ ਲੋਕ ਜਾਂਦੇ ਨੇ, ਕਿਉਂਕਿ ਪਹਿਲਾਂ ਸਾਡੇ ਪੁਰਾਣੇ ਜਿਹੜੇ ਵੀ ਸੀ ਬਜ਼ੁਰਗ ਸੀ, ਜਿਹੜੇ ਦੂਸਰੇ ਆਉਂਦੇ ਪਿੰਡਾਂ 'ਚ ਕੋਠੀ ਪਾ ਲਈ, ਆਹ ਕਰ ਲਿਆ, ਉਹ ਕਰ ਲਿਆ। ਮੈਂ ਕਿਹਾ ਹੈ ਕੀ? ਉਹ ਦੇਖਣ ਗਿਆ ਜਦੋਂ ਉੱਥੇ, ਫਿਰ ਥੋੜ੍ਹਾ ਥੋੜ੍ਹਾ ਜਦੋਂ ਕਰਦੇ ਗਏ, ਕੰਮ ਕਰਦੇ ਗਏ, ਸਭ ਕੁਛ ਕਰਦੇ ਗਏ, ਫਿਰ ਫੀਲ ਹੋਣਾ ਸ਼ੁਰੂ ਹੋ ਜਾਂਦਾ ਕਿ ਨਹੀਂ, ਇਹ ਠੀਕ ਨਹੀਂ ਹੈ।
ਠੀਕ ਹੈ, ਇਸ ਬਾਰੇ ਵੀ ਗੱਲਬਾਤ ਕਰਾਂਗੇ, ਪਰ ਪਹਿਲਾਂ ਜਾਣ ਲੈਂਦੇ ਹਾਂ ਕਿ ਪਿਛੋਕੜ ਕੀ ਹੈ, ਕੀ ਬੈਕਗ੍ਰਾਉਂਡ ਹੈ ਤੁਹਾਡੀ। ਕਿਉਂ ਕਿਉਂਕਿ ਜਦੋਂ ਤੁਸੀਂ ਬਾਹਰ ਜਾਣ ਦਾ ਸੋਚਦੇ ਹੋ, ਪਹਿਲਾਂ ਵੀ ਪਰਿਵਾਰ ਦੇ ਵਿੱਚੋਂ ਕੋਈ ਬਾਹਰ ਗਿਆ ਸੀ?
ਨਹੀਂ ਨਹੀਂ, ਕੋਈ ਫੈਮਿਲੀ ਚੋਂ ਨਹੀਂ।
ਕੀ ਬੈਕਗ੍ਰਾਉਂਡ ਹੈ ਆਪਣੀ?
ਸਾਡੀ ਐਗਰੀਕਲਚਰ ਆ ਅਤੇ ਫਾਦਰ ਸਾਹਿਬ ਗੌਰਮੈਂਟ ਜੋਬ ਕਰਦੇ ਸੀ।
ਹੂੰ ਜੀ।
ਹਾਂਜੀ, ਬਸ।
ਫਾਦਰ ਸਾਹਿਬ ਕਿਸ ਕਿੱਤੇ ਦੇ ਨਾਲ ਸੀ?
ਉਹ ਐਜੂਕੇਸ਼ਨ ਨਾਲ ਸੀ।
ਐਜੂਕੇਸ਼ਨ ਦੇ ਵਿੱਚ ਸੀ, ਮਾਸਟਰ ਰਿਟਾਇਰ। ਜਿੱਦਾਂ ਆਪਾਂ ਆਫ ਕੈਮਰਾ ਵੀ ਗੱਲਬਾਤ ਕਰ ਰਹੇ ਸੀਗੇ, ਤਾਂ ਉਹਨਾਂ ਨੇ ਕਿਹਾ ਨਹੀਂ ਕਿ ਠੀਕ ਹੈ ਮੈਂ ਮਾਸਟਰ ਰਿਟਾਇਰ ਹਾਂ, ਤੁਸੀਂ ਵੀ ਇਸੀ ਲਾਈਨ ਵੱਲ ਚਲੋ?
ਹਾਂਜੀ ਹਾਂਜੀ, ਸੇਮ ਸੇਮ।
ਕਦੇ ਇੱਦਾਂ ਦਾ ਪ੍ਰੈਸ਼ਰ ਨਹੀਂ ਆਇਆ ਉਹਨਾਂ ਦੇ ਵੱਲੋਂ?
ਨਹੀਂ ਨਹੀਂ, ਪਹਿਲਾਂ ਆਈਡੀਆ ਸੀ ਗੌਰਮੈਂਟ ਜੋਬ ਦਾ, ਫਿਰ ਮੇਨ ਗੱਲ ਸੀ ਕਰਪਸ਼ਨ ਜਿਹੜੀ ਸੀ ਨਾ, ਮੈਂ ਕਰਨੀ ਨਹੀਂ ਸੀ ਚਾਹੁੰਦਾ।
ਜੀ। ਅੱਛਾ।
ਪੈਸੇ ਦੇ ਕੇ ਜੋਬ ਮਿਲਦੀ ਸੀ।
ਹੂੰ
ਉੱਦਾਂ ਮੈਂ ਬੀਟੈਕ ਕਰ ਰਿਹਾ ਸੀ ਉਦੋਂ।
ਜੀ।
ਬੀਟੈਕ ਕਰਦੇ ਕਰਦੇ ਕਹਿੰਦੇ ਇੰਨਾ ਪੈਸਾ ਲੱਗੂ, ਆਹ ਲੱਗੂ। ਮੈਂ ਕਿਹਾ ਨਾ ਪੈਸੇ ਦੇਣੇ ਆ, ਨਾ ਮੈਂ ਅੱਗੇ ਲੈਣੇ ਆ।
ਹੂੰ
ਫਿਰ ਕੀ ਆ, ਫਿਰ ਸੋਚਦੇ ਸੋਚਦੇ ਜਦੋਂ ਜੋਬ ਨਹੀਂ ਹੋਈ, ਫਿਰ ਮੈਂ ਸੋਚਿਆ ਵੀ ਚਲੋ ਬਾਹਰ ਜਾਂਦੇ ਹਾਂ, ਦੇਖਦੇ ਹਾਂ ਕੀ ਬਣਦਾ।
ਹੂੰ ਹੂੰ
ਇਸ ਕਰਕੇ ਡਿਸੀਜਨ ਲਿਆ ਸੀ ਉਦੋਂ।
ਮੰਨਦੇ ਹੋ ਪੰਜਾਬ 'ਚ ਕਰਪਸ਼ਨ ਹੈਗੀ ਹੈ?
ਨਾ, ਉਹ ਤਾਂ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ
ਦੇਣ ਪਹਿਲਾਂ ਆਪਾਂ ਹੀ ਸ਼ੁਰੂ ਕਰਨੇ ਆ ਨਾ, ਉਹਨਾਂ ਲੈਣੇ ਤੇ ਹੈ।
ਹੂੰ
ਜਦੋਂ ਤੁਸੀਂ ਦੇਣਾ ਬੰਦ ਕਰ ਦਿਓਗੇ ਤੇ ਸਾਰੇ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਏਗਾ।
ਹੂੰ
ਇੱਕ ਦਿਨ 'ਚ ਚੇਂਜ ਨਹੀਂ ਹੋਏਗਾ।
ਹੂੰ ਬਿਲਕੁਲ।
ਪਹਿਲਾਂ ਆਪ ਬਦਲੋਗੇ, ਫਿਰ ਤੁਸੀਂ ਸਿਸਟਮ ਨੂੰ ਬਦਲੋਗੇ।
ਹੂੰ ਦੋ ਹਜ਼ਾਰ ਛੇ ਦੇ ਵਿੱਚ ਤੁਸੀਂ ਇੱਥੋਂ ਆਸਟ੍ਰੇਲੀਆ ਜਾਂਦੇ ਹੋ, ਕਿਸ ਤਰ੍ਹਾਂ ਮਨ ਬਣਦਾ ਹੈ ਕਿ ਹੁਣ ਆਸਟ੍ਰੇਲੀਆ ਵੱਲ ਨੂੰ ਜਾਣਾ ਹੈ?
ਹਾਂਜੀ ਹਾਂਜੀ ਉਦੋਂ ਇਸੇ ਕਰਕੇ ਕਿਉਂਕਿ ਜੌਬ ਕਰਨੀ ਸੀ, ਜੌਬ ਮਿਲ ਨਹੀਂ ਸੀ ਰਹੀ ਉਦੋਂ।
ਹੂੰ
ਬੀਟੈਕ ਕੀਤੀ, ਸਭ ਕੁਝ ਪੜ੍ਹਾਈ ਅੱਛੇ ਨੰਬਰਾਂ 'ਚ ਕੀਤੀ।
ਹੂੰ
ਗੌਰਮੈਂਟ ਜੌਬ ਲਈ ਜਦੋਂ ਅਪਲਾਈ ਕਰਦੇ ਸੀ, ਬਸ ਐਸੇ ਵੀ ਪੈਸਾ ਇੰਨਾ ਲੱਗੇਗਾ।
ਹੂੰ
ਜਿਹੜੀ ਵੀ ਜੌਬ 'ਤੇ ਕਿ ਦਸ ਪੰਦਰਾਂ ਟਰਾਈ ਕੀਤੀਆਂ, ਇੰਨਾ ਪੈਸਾ ਲੱਗੇਗਾ। ਮੈਂ ਪੈਸਾ ਨਹੀਂ ਦੇਣਾ, ਕਿਉਂਕਿ ਬਾਅਦ 'ਚ ਕਹਿੰਦੇ ਤੁਸੀਂ ਕਮਾ ਲੈਣੇ ਆ।
ਹੂੰ
ਮੈਂ ਕਿਹਾ ਕਰਪਸ਼ਨ ਕਰਨੀ ਨਹੀਂ, ਦੇ ਤੇ ਫਿਰ ਬਾਅਦ 'ਚ ਲੈਣੇ ਪਏ, ਇਹ ਕੰਮ ਨਹੀਂ ਕਰਨਾ।
ਹੂੰ ਹੂੰ
ਇਹ ਨਾ ਜੌਬ ਹੋਣ ਕਰਕੇ ਫਿਰ ਉੱਥੇ ਗਏ ਸੀ ਉਦੋਂ।
ਹੂੰ ਤੁਸੀਂ ਦੋ ਹਜ਼ਾਰ ਛੇ ਦੇ ਵਿੱਚ ਆਸਟ੍ਰੇਲੀਆ ਮੂਵ ਕਰਦੇ ਹੋ, ਫਿਰ ਉੱਥੇ ਤੁਸੀਂ ਐਜ਼ ਅ ਸਟੂਡੈਂਟ ਜਾਂਦੇ ਹੋ ਇੱਥੋਂ?
ਹਾਂਜੀ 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 ਉੱਥੇ ਐਜ ਸਟੂਡੈਂਟ ਗਏ ਸੀ।
ਠੀਕ ਹੈ, ਤਕਰੀਬਨ ਅਠਾਰਾਂ ਸਾਲ ਤੁਸੀਂ ਉੱਥੇ ਲਗਾ ਕੇ ਆਏ ਹੋ, ਤਾਂ ਲੱਗਿਆ ਨਹੀਂ ਕਿ ਉੱਥੇ ਦਾ ਲਾਈਫ ਸਟਾਈਲ ਵਧੀਆ ਹੈ ਪੰਜਾਬ ਦੇ ਨਾਲੋਂ?
ਹਾਂਜੀ।
ਹੁਣੇ ਤੁਸੀਂ ਕਹਿ ਕੇ ਵੀ ਹਟੇ ਹੋ ਕਿ ਕਰਪਸ਼ਨ ਬਹੁਤ ਹੈ ਇੱਥੇ, ਤਾਂ ਫਿਰ ਕਿਵੇਂ ਮਨ ਬਣਾਇਆ ਕਿ ਨਹੀਂ, ਹੁਣ ਪੰਜਾਬ ਨੂੰ ਵਾਪਸੀ ਚਾਲੇ ਪਾਉਣੇ ਨੇ?
ਜਦੋਂ ਨਾ ਉੱਥੇ ਰਹਿ ਕੇ ਤੁਸੀਂ ਬੜਾ ਕੁਛ ਦੇਖਦੇ ਜੋ, ਲਾਈਫ ਸਟਾਈਲ ਦੇਖਦੇ ਜੋ ਵੀ ਤੁਸੀਂ ਜੌਬ 'ਤੇ ਜਾ ਰਹੇ ਜੋ, ਆ ਰਹੇ ਜੋ, ਐਜ ਏ ਰੋਬਟ ਹੀ ਕੰਮ ਕਰ ਰਹੇ ਜੋ।
ਹੂੰ
ਉਹਨਾਂ ਦੀ ਸਰਕਾਰਾਂ ਦਾ ਸਿਸਟਮ ਇਹੋ ਜਿਹਾ ਬਣਾਇਆ ਹੋਇਆ ਉਹਨਾਂ ਨੇ ਵੀ ਤੁਸੀਂ ਇੱਥੇ ਕਮਾਓ ਅਤੇ ਇੱਥੇ ਹੀ ਲਾ ਦਿਓ, ਵੀ ਤੁਹਾਨੂੰ ਕਿਸੇ ਜੋਗਾ ਨਹੀਂ ਛੱਡਦੇ ਉਹ, ਵੀ ਤੁਹਾਡਾ ਉਹਨਾਂ ਦਾ ਟੈਕਸ ਸਿਸਟਮ ਇਹੋ ਜਿਹਾ ਵਾ, ਤੁਸੀਂ ਕੰਮ ਕਰ ਰਹੇ ਜੋ, ਘਰ ਆ ਰਹੇ ਜੋ, ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ, ਮਸ਼ੀਨ ਹੀ ਬਣੇ ਹੋਏ ਜੋ।
ਹੂੰ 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 ਹੂੰ
ਘਰ ਲੈ ਲਿਆ, ਤੀਹ ਸਾਲ ਲਈ ਤੁਹਾਡਾ ਲੋਨ ਬਚ ਜਾਂਦਾ, ਫਿਰ ਉਹਨੂੰ ਕਲੀਅਰ ਕਰਦੇ ਰਹਿੰਦੇ ਜੋ। ਤੀਹ ਸਾਲਾਂ 'ਚ ਘਰ ਪੁਰਾਣੇ ਹੋ ਜਾਂਦੇ ਆ, ਕਹਿੰਦੇ ਕੋਈ ਕਹਿੰਦਾ ਮੇਰਾ ਡਬਲ ਰੇਟ ਹੋ ਗਿਆ, ਪਰ ਪੁਰਾਣਾ ਹੋਣ ਕਰਕੇ ਉਹ ਮਿਲਦਾ ਨਹੀਂ। ਜੇ ਤੁਹਾਨੂੰ ਘਰਾਂ ਦੇ ਰੇਟ ਜ਼ਿਆਦਾ ਮਿਲਦੇ ਆ, ਉਹਦੇ 'ਚ ਗੌਰਮੈਂਟ ਆਪਣਾ ਤੀਹ ਪਰਸੈਂਟ ਟੈਕਸ ਲੈ ਲੈਂਦੀ ਆ।
ਹੂੰ
ਇਹ ਸਿਸਟਮ ਆ।
ਹੂੰ
ਜਦੋਂ ਤੁਸੀਂ ਸਮਝਦੇ ਜੋ ਇਹਨੂੰ, ਫਿਰ ਤੁਸੀਂ ਕਹਿੰਦੇ ਵੀ ਨਹੀਂ, ਇਹ ਸਹੀ ਨਹੀਂ।
ਹੂੰ ਹੂੰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ 'ਚ ਮੇਰੇ ਫਾਦਰ ਅਤੇ ਮਦਰ ਇੱਥੇ ਨੇ ਅਤੇ ਵਾਈਫ ਅਤੇ ਬੇਟਾ।
ਹਾਂਜੀ। ਵਾਈਫ ਤੇ ਬੇਟਾ ਵੀ ਹੈ।
ਹਾਂਜੀ
ਬੇਟਾ ਆਸਟ੍ਰੇਲੀਆ ਬੋਰਨ ਹੈ?
ਹਾਂਜੀ ਉੱਥੇ ਬੋਰਨ ਨੇ।
ਤਾਂ ਲੱਗਿਆ ਨਹੀਂ ਕਿ ਬੱਚੇ ਦੀ ਲਾਈਫ ਦੇ ਨਾਲ ਖੇਡ ਰਹੇ ਹਾਂ ਕਿ ਮੈਂ ਆਸਟ੍ਰੇਲੀਆ ਦੇ ਵਿੱਚ ਬੱਚਾ ਪੈਦਾ ਹੁੰਦਾ ਹੈ, ਕਿਉਂਕਿ ਉੱਥੇ ਦਾ ਲਾਈਫ ਸਟਾਈਲ, ਬੱਚਿਆਂ ਦੀ ਜ਼ਿੰਦਗੀ ਅੱਗੇ, ਕਿਉਂਕਿ ਜਦੋਂ ਅਕਸਰ ਨੌਜਵਾਨ ਇੱਥੋਂ ਜਾਂਦੇ ਨੇ ਤਾਂ ਉਹ ਇਹ ਕਹਿੰਦੇ ਨੇ ਕਿ ਅਸੀਂ ਆਪਣੇ ਫਿਊਚਰ ਦੇ ਲਈ, ਅਗਲੀ ਪੀੜ੍ਹੀ ਦੇ ਲਈ, ਉਹਨਾਂ ਦੀ ਲਾਈਫ ਸਟਾਈਲ ਵਧੀਆ ਬਣਾਉਣ ਦੇ ਲਈ ਅਸੀਂ ਬਾਹਰ ਜਾ ਰਹੇ ਹਾਂ।
ਹਾਂਜੀ।
ਤਾਂ ਤੁਸੀਂ ਬੱਚੇ ਨੂੰ ਇੱਥੇ ਪੰਜਾਬ ਲੈ ਆਉਂਦੇ ਹੋ, ਤਾਂ ਰਿਸਕ ਨਹੀਂ ਲੱਗਿਆ ਕਿ ਰਿਸਕੀ ਹੈ ਇੱਥੇ?
ਨਹੀਂ, ਜਦੋਂ ਤੁਸੀਂ ਸਿਸਟਮ ਦੇਖਦੇ ਹੋ ਨਾ ਉੱਥੋਂ ਦਾ, ਜਿਸ ਤਰ੍ਹਾਂ ਬੱਚਾ ਇੱਥੇ ਤਿੰਨ ਸਾਲ 'ਚ ਪੜ੍ਹਾਈ ਤੁਸੀਂ ਸਕੂਲਿੰਗ ਸ਼ੁਰੂ ਕਰ ਦਿੰਦੇ ਜੇ, ਉੱਥੇ ਕੀ ਹੁੰਦਾ ਵੀ ਪੰਜ ਸਾਲ ਤੋਂ ਪਹਿਲਾਂ ਨਹੀਂ ਲੈਂਦੇ।
ਹੂੰ ਹਾਂਜੀ।
ਪੰਜ ਸਾਲ ਤੱਕ ਜਿਹੜੇ ਬੱਚੇ ਮੈਂ ਦੇਖਦਾ ਰਿਹਾ, ਪੰਜ ਤੋਂ ਦਸ ਸਾਲ ਜਿਨ੍ਹਾਂ ਦੀ ਉਮਰ ਸੀ, ਉਹ ਪੜ੍ਹਾਈ 'ਚ ਜ਼ੀਰੋ ਨੇ।
ਹੂੰ ਹੂੰ
ਵੀ ਉਹਨਾਂ ਦਾ ਸਟੱਡੀ ਸਿਸਟਮ ਬਿਲਕੁਲ ਜੇ ਤੁਸੀਂ ਕਹਿ ਲਓ ਵੀ ਇੱਥੋਂ ਦਾ ਸੈਕਿੰਡ ਕਲਾਸ ਵਾਲਾ ਉਹਨਾਂ ਦੇ ਸੈਵਨਥ ਕਲਾਸ ਵਾਲੇ ਨੂੰ ਇੱਕ ਬਰਾਬਰ ਹੈ।
ਹੂੰ
ਪੜ੍ਹਾਈ ਦਾ ਸਿਸਟਮ ਬਿਲਕੁਲ ਸਹੀ ਨਹੀਂ ਹੈ। ਛੋਟੇ ਛੋਟੇ ਨਾ ਟੀਚਰ ਕੁਛ ਕਹਿੰਦੇ ਨੇ, ਕਲਾਸ 'ਚ ਬੈਠੇ ਉੱਠ ਕੇ ਬਾਹਰ ਆ ਜਾਓ, ਕੋਈ ਚੱਕਰ ਨਹੀਂ, ਕੋਈ ਤੁਹਾਨੂੰ ਕੁਛ ਨਹੀਂ ਕਹੇਗਾ।
ਹੂੰ ਹੂੰ
ਤੁਸੀਂ ਖੇਡ ਰਹੇ ਜੋ ਬਾਹਰ, ਕੋਈ ਚੱਕਰ ਨਹੀਂ। ਤੁਹਾਨੂੰ ਟੀਚਰ ਜਿਹੜਾ ਵਾ ਉਹ ਤੁਹਾਨੂੰ ਕੁਛ ਕਹਿ ਨਹੀਂ ਸਕਦਾ, ਤੁਹਾਨੂੰ ਡਾਂਟ ਨਹੀਂ ਸਕਦਾ।
ਹੂੰ ਹੂੰ
ਅਤੇ ਉਸੇ ਕਰਕੇ ਜਿਹੜੀ ਹੁਣ ਦੀ ਪੀੜ੍ਹੀ ਆ ਉਹਨਾਂ ਵਾਸਤੇ ਸਹੀ ਨਹੀਂ। ਪਹਿਲਾਂ ਉੱਥੋਂ ਦੇ ਵੀ ਟੀਚਰ ਸਟ੍ਰਿਕਟ ਹੁੰਦੇ ਸੀ, ਪਰ ਹੁਣ ਆ ਪਿਛਲੇ ਸੱਤਾਂ ਅੱਠਾਂ ਸਾਲਾਂ 'ਚ ਪਾਲਿਸੀ ਇਹੋ ਜਿਹੀ ਬਣ ਗਈ ਹੈ, ਜਿਸ ਤਰ੍ਹਾਂ ਸਾਡੇ ਵੀ ਬਣੀਆਂ, ਤੁਸੀਂ ਬੱਚੇ ਨੂੰ ਮਾਰਨਾ ਨਹੀਂ, ਕੁਛ ਨਹੀਂ, ਮਾਰਨ ਤੱਕ ਤੇ ਸਹੀ ਆ, ਪਰ ਉੱਥੇ ਤੁਸੀਂ ਕਲਾਸ 'ਚੋਂ ਉੱਠ ਕੇ ਚਲੇ ਜਾਂਦੇ ਜੀ।
ਹੂੰ ਜੀ। ਹੂੰ
ਇਹ ਸਾਰਾ ਸਿਸਟਮ ਨਹੀਂ ਸਹੀ।
ਹੂੰ
ਜਦੋਂ ਮੈਂ ਦੇਖਿਆ ਵੀ ਉੱਥੇ ਪੜ੍ਹਾਵਾਂਗੇ ਫਿਰ ਕੀ ਕਰੇਗਾ, ਫਿਰ ਮੈਨੂੰ ਹੋਇਆ ਵੀ ਨਹੀਂ, ਇਹ ਗੱਲ ਨਹੀਂ ਬਣ ਰਹੀ।
ਹੂੰ ਹੂੰ
ਬੜੇ ਆ ਨੇ ਉੱਥੇ ਜਿਹੜੇ ਹੋਮ ਸਕੂਲਿੰਗ ਕਰਾ ਰਹੇ ਨੇ ਬੱਚਿਆਂ ਨੂੰ, ਹੁਣ ਗੋਰੇ ਕਰਾ ਰਹੇ ਨੇ।
ਹੂੰ ਹੂੰ
ਉਹ ਕਹਿੰਦੇ ਵੀ ਸਕੂਲ ਸਹੀ, ਉਹ ਚੀਜ਼ ਨਹੀਂ ਰਹੀ ਹੁਣ, ਬੱਚੇ ਵਿਗੜ ਰਹੇ ਨੇ।
ਹੂੰ ਹੂੰ ਫਿਰ ਤੁਸੀਂ ਪੰਜਾਬ ਵਾਪਸ ਆਉਣ ਦਾ ਫੈਸਲਾ ਕਰਦੇ ਹੋ।
ਹਾਂਜੀ।
ਅਠਾਰਾਂ ਸਾਲਾਂ ਬਾਅਦ ਤੁਸੀਂ ਡਿਸੀਜਨ ਲਿਆ ਕਿ ਹੁਣ ਮੈਂ ਪੰਜਾਬ ਨੂੰ ਜਾਣਾ ਹੈ।
ਜਦੋਂ ਮੈਂ ਉੱਥੇ ਸੀ, ਮੈਂ ਸੋਚਦਾ ਹੁੰਦਾ ਸੀ ਕਿ ਉੱਥੇ ਤੇ ਛੱਡ ਕੇ ਆ ਗਏ ਆ, ਹੁਣ ਪੇਰੈਂਟਸ ਨੇ, ਜੇ ਚਾਹੀਏ ਆਪਾਂ ਪੇਰੈਂਟਸ ਉੱਥੇ ਚੱਲ ਜਾਣਗੇ ਜਿਨ੍ਹਾਂ ਸਾਰੀ ਉਮਰ ਇੱਥੇ ਕੱਢੀ ਆ, ਜੇ ਤੁਸੀਂ ਉਹਨਾਂ ਨੂੰ ਫੜ ਕੇ ਲੈ ਜਾਓ ਵੀ ਆਓ ਸਾਡੇ ਨਿਆਣੇ ਸਾਂਭੋ ਤੇ ਆਹ ਕਰੋ, ਉਹ ਚੰਗਾ ਜਿਹਾ ਨਹੀਂ ਲੱਗਦਾ।
ਜੀ। ਹੂੰ
ਮੇਰੇ ਮਦਰ ਗਏ ਉੱਥੇ, ਦਸ ਦਿਨ 'ਚ ਹੀ ਕਹਿੰਦੇ ਪੁੱਤ ਮੇਰੀ ਟਿਕਟ ਕਰਾ, ਇਹ ਨਹੀਂ ਗੱਲ ਬਣਦੀ।
ਹੂੰ ਹੂੰ
ਮੈਂ ਮੈਂ ਤਾਂ ਪਹਿਲਾਂ ਹੀ ਸੋਚਦਾ ਹੁੰਦਾ ਸੀ, ਇਸੇ ਕਰਕੇ ਮੈਂ ਅਠਾਰਾਂ ਸਾਲ 'ਚ ਕਦੀ ਘਰ ਨਹੀਂ ਲਿਆ।
ਹੂੰ
ਮੈਨੂੰ ਪਤਾ ਸੀ ਮੈਂ ਉੱਥੇ ਹੀ ਜਾਣਾ, ਕਿਉਂਕਿ ਆਪਣੀ ਇੱਥੇ ਆ, ਉੱਥੇ ਕੀ ਆ ਵੀ ਖਾਣੀਆਂ ਦੋ ਰੋਟੀਆਂ ਹੀ ਆ ਬਸ।
ਹੂੰ ਹੂੰ
ਤੇ ਜਿੱਦਣ ਤੁਹਾਡੇ ਦਿਮਾਗ 'ਚ ਗੱਲ ਪੈ ਗਈ, ਤੁਸੀਂ ਸਮਝ ਜਾਣਾ ਵੀ ਨਹੀਂ ਸਹੀ ਆ।
ਜੀ। ਹੂੰ
ਉੱਥੇ ਜਾ ਕੇ ਰੋਬੋਟ ਬਣ ਕੇ ਕੰਮ ਕਰੀ ਜਾਓ, ਨਾ ਬੱਚਿਆਂ ਨੂੰ ਟਾਈਮ ਦਿੱਤਾ ਜਾਂਦਾ, ਨਾ ਕੁਛ ਹੁੰਦਾ ਜੀ।
ਹੂੰ
ਬਸ ਜਾਓ ਤੇ ਆਓ, ਇੰਨਾ ਹੀ।
ਲਾਈਫ ਪਾਰਟਨਰ ਨੇ ਨਹੀਂ ਕਦੀ ਇਤਰਾਜ਼ ਜਤਾਇਆ ਕਿ ਨਹੀਂ, ਵਾਪਸ ਨਹੀਂ ਜਾਣਾ, ਪੰਜਾਬ ਨਹੀਂ ਰਹਿਣਾ ਜਾਂ ਘੁੰਮਣ ਫਿਰਨ ਲਈ ਚੱਲਦੇ ਹਾਂ?
ਪਹਿਲਾਂ ਪਹਿਲਾਂ ਸਾਰੇ ਹਰ ਘਰ 'ਚ ਹੁੰਦਾ ਵੀ ਕਿਸ ਤਰ੍ਹਾਂ ਕਰਨਾ, ਪਰ ਜਦੋਂ ਮੈਂ ਗਿਆ ਸੀ ਨਾ, ਦੋ ਚਾਰ ਸਾਲਾਂ 'ਚ ਹੀ ਮੈਂ ਪਲੈਨਿੰਗ ਹੋ ਚੁੱਕੀ ਸੀ।
ਹਾਂ।
ਮੈਂ ਕਿਹਾ ਦੇਖ ਲਓ, ਜਾਣਾ ਅਸੀਂ ਵਾਪਸ ਆ, ਇੱਥੋਂ ਦਾ ਸਿਸਟਮ ਮੈਨੂੰ ਪਤਾ ਹੌਲੀ ਹੌਲੀ ਵਿਗੜਨ ਵਾਲਾ।
ਹੂੰ ਹੂੰ
ਅਗਲੇ ਪੰਜ ਦਸ ਸਾਲਾਂ ਲਈ ਮੈਂ ਅਜੇ ਵੀ ਸੋਚਣਾ ਹੁੰਦਾ ਵੀ ਇਹਨਾਂ ਦਾ ਸਿਸਟਮ ਜਿਹੜਾ ਹੋਰ ਵਿਗੜ ਜਾਣਾ, ਜਿਹੜੀ ਇਮੀਗ੍ਰੇਸ਼ਨ ਹੋ ਰਹੀ ਆ, ਇਲੀਗਲ ਬਹੁਤ ਆ ਰਹੇ ਨੇ।
ਹੂੰ ਹੂੰ
ਦੇਖੋ ਕਿਸ ਤਰ੍ਹਾਂ ਵੀਜ਼ਾ ਦੇ ਰਹੇ ਨੇ, ਕਿਉਂ ਦੇ ਰਹੇ ਨੇ?
ਹੂੰ
ਇੱਥੋਂ ਦਾ ਪੈਸਾ ਉੱਥੇ ਜਾ ਰਿਹਾ, ਹੋਰ ਕੁਛ ਨਹੀਂ ਹੋ ਰਿਹਾ।
ਹੂੰ
ਪੱਚੀ ਲੱਖ ਲਾ ਕੇ ਉੱਥੇ ਜਾ ਕੇ ਇਹਨਾਂ ਨੂੰ ਪੁੱਛੋ ਕਿਦੋਂ ਪੂਰਾ ਹੁੰਦਾ ਤੁਹਾਡਾ?
ਹੂੰ
ਪੱਚੀ ਦਾ ਪਿੱਛੇ ਪੰਜਾਹ ਬਣ ਜਾਂਦਾ।
ਹੂੰ
ਕਦੀ ਇਹ ਪੂਰਾ ਹੋਣ ਵਾਲਾ ਵਾ? ਕਦੀ ਨਹੀਂ ਪੂਰਾ ਹੋਣਾ।
ਹੂੰ
ਬੱਚੇ ਡਿਪਰੈਸ਼ਨ 'ਚ ਜਾ ਰਹੇ ਨੇ, ਕਿੰਨੇ ਹਾਰਟ ਅਟੈਕ ਦੀਆਂ ਖਬਰਾਂ ਸੁਣਨੇ, ਹਾਰਟ ਅਟੈਕ ਆ ਗਿਆ, ਕੋਈ ਕਹਿੰਦਾ ਡਰੱਗਜ਼ ਲੈ, ਡਰੱਗਜ਼ ਕੋਈ ਨਹੀਂ।
ਹੂੰ ਹੂੰ ਬਿਲਕੁਲ, ਇਸ ਗੱਲ ਤੇ ਵੀ ਆਉਣਾ ਸੀਗਾ ਕਿਉਂਕਿ ਨੌਜਵਾਨ ਪੀੜ੍ਹੀ, ਹਾਲਾਂਕਿ ਕਹਿੰਦੇ ਨੇ ਕਿ ਰਿਵਰਸ ਮਾਈਗ੍ਰੇਸ਼ਨ ਜਿਹੜੀ ਉਹ ਸ਼ੁਰੂ ਹੋ ਗਈ ਹੈ, ਪਰ ਉਹ ਕੁਝ ਕੁ ਪਰਸੈਂਟ ਹੈ।
ਹਾਂਜੀ ਹਾਂਜੀ, ਕੁਝ ਕੁ ਪਰਸੈਂਟ।
ਹਾਲੇ ਵੀ ਇੱਥੋਂ ਨੌਜਵਾਨ ਜਿਹੜੇ ਬਾਹਰ ਜਾਂਦੇ ਨੇ, ਉਹਨਾਂ ਦੀ ਰੇਸ਼ੋ ਜ਼ਿਆਦਾ ਹੈ ਜੇ ਕਹੀਏ ਤਾਂ।
ਹਾਂਜੀ ਹਾਂਜੀ।
ਤਾਂ ਕੀ ਨੌਜਵਾਨ ਸਿਰਫ ਇੱਕ ਦੂਸਰੇ ਨੂੰ ਦੇਖ ਕੇ ਜਾਂ ਅਟਰੈਕਸ਼ਨ ਦੇ ਥਰੂ ਜਾਂਦੇ ਨੇ ਕਿ ਨਹੀਂ, ਉੱਥੇ ਬਹੁਤ ਵਧੀਆ ਹੈ, ਇਸ ਕਰਕੇ ਇੱਥੋਂ ਬਾਹਰ ਜਾਣਾ ਹੈ?
ਇੱਥੇ ਇੱਕ ਤੇ ਬੱਚੇ ਜਿਹੜੇ ਆ ਨਾ, ਸਾਨੂੰ ਸ਼ੁਰੂ ਤੋਂ ਜਦੋਂ ਜੰਮਦੇ ਆ ਆਪਾਂ, ਘਰ ਦੇ ਕਦੀ ਸਾਨੂੰ ਕੰਮ ਵੱਲ ਦੀ ਗੱਲ ਕਰਦੇ ਨਹੀਂ।
ਹੂੰ
ਪਲੱਸ ਟੂ ਕਰ ਲਈ, ਉਹ ਕਰ ਲਿਆ, ਬਾਅਦ ਚ ਲਾਸਟ ਮੂਮੈਂਟ ਤੇ ਆ ਕੇ ਦੱਸਦੇ ਆ ਵੀ ਹਾਂਜੀ ਕੀ ਕਰਨਾ।
ਹੂੰ
ਉਦੋਂ ਤੱਕ ਦੋਸਤ ਬਾਹਰ ਗਿਆ, ਬਸ ਜੀ ਉਹ ਗਿਆ ਮੈਂ ਵੀ ਜਾਣਾ।
ਹੂੰ
ਇਹ ਭੇਡ ਚਾਲ ਕਹਿ ਦਿੰਦੇ ਪੰਜਾਬੀ 'ਚ ਵਰਡ ਆ ਵੀ ਉਹ ਸ਼ੁਰੂ ਕੀਤੀ ਹੋਈ ਆ ਨਾ। ਫਿਰ ਉੱਥੇ ਜਾ ਕੇ ਜਿਹੜਾ ਪਹੁੰਚ ਜਾਂਦਾ ਉਹ ਕਹਿੰਦਾ ਇੱਥੇ ਨਾ ਆਇਓ ਵੀ ਬਹੁਤ ਬੁਰਾ ਹਾਲ ਆ।
ਹੂੰ
ਫਿਰ ਇੱਥੋਂ ਵਾਲੇ ਕਹਿੰਦੇ ਲੈ ਤੂੰ ਤੇ ਚਲਿਆ ਗਿਆ, ਹੁਣ ਸਾਨੂੰ ਕਹਿ ਰਿਹਾ ਵੀ ਹੁਣ ਨਾ ਆਇਓ।
ਹੂੰ ਹੂੰ।
ਆਹ ਕੰਮ ਹੋ ਰਿਹਾ ਹੁਣ। ਪਰ
ਪੱਚੀ ਲੱਖ ਲਾਉਣ ਤੋਂ ਬਾਅਦ ਸਮਝ ਆਉਂਦੀ ਹੈ ਕਿ ਨਹੀਂ, ਉੱਥੇ ਜਾ ਕੇ ਕੁਝ ਨਹੀਂ ਹੈਗਾ।
ਹਾਂ, ਉਹਨਾਂ ਚਿਰ ਨਹੀਂ, ਉਹਨਾਂ ਚਿਰ ਨਹੀਂ ਸਮਝ।
ਹੂੰ।
ਕਹਿੰਦੇ ਆ ਵੀ ਮੱਛੀ ਪੱਥਰ ਚੱਟ ਕੇ ਹੀ ਵਾਪਸ ਆਉਂਦੀ ਆ, ਉਹ ਕੰਮ ਬਣਿਆ ਹੋਇਆ। ਉੱਥੇ ਜਾ ਕੇ ਉਹਨਾਂ ਨੂੰ ਸਮਝ ਆ ਪੂਰੀ ਹੁਣ ਕਿ ਸਭ ਤੋਂ ਵੱਡੀ ਗਲਤੀ ਆ।
ਹੂੰ।
ਪਰ ਫਿਰ ਵੀ ਹੁਣ ਜਿਨ੍ਹਾਂ ਨੇ, ਕਿਉਂਕਿ ਜਿੰਨੇ ਵੀ ਗਏ ਉੱਥੇ ਲੋਨ ਲੈ ਕੇ ਗਏ।
ਹੂੰ।
ਤੁਸੀਂ ਬੈਂਕਾਂ ਦਾ ਰਿਕਾਰਡ ਕਢਾਓ, ਅੱਜ ਕਢਾਓ, ਦੇਖੋ ਪਿਛਲੇ ਦਸ ਸਾਲ 'ਚ ਕਿੰਨੀ ਜ਼ਮੀਨ ਜਿਹੜੀ ਆ ਉਹ ਸਾਡੇ ਲੋਨ 'ਤੇ ਚੜ੍ਹ ਗਈ ਹੋਈ, ਲਗਭਗ ਨੱਬੇ ਪਰਸੈਂਟ ਚੜ੍ਹ ਗਈ ਹੋਈ ਆ।
ਹੂੰ। ਹੂੰ।
ਹਰ ਪਿੰਡ 'ਚੋਂ ਹਰ ਦੂਜਾ ਤੀਜਾ ਘਰ ਜਿਹੜੇ ਆ ਦੋ ਬੱਚੇ। ਹੁਣ ਤੇ ਪਹਿਲਾਂ ਕੀ ਹੋ ਗਿਆ, ਅੱਗੇ ਤੇ ਦੂਜਾ ਤੀਜਾ ਕਹਿੰਦੇ ਹੁੰਦੇ ਸੀ, ਹਰ ਘਰ 'ਚ ਇੱਕ ਬੱਚਾ ਬਾਹਰ ਚਲਿਆ ਗਿਆ।
ਹੂੰ। ਬਿਲਕੁਲ।
ਕਿੰਨੇ ਕੁ ਮੁੰਡੇ ਦੇਖ ਰਹੇ ਪਿੰਡਾਂ 'ਚ, ਨਾ ਪਿੰਡਾਂ 'ਚ ਦੇਖ ਰਹੇ ਨਾ ਸ਼ਹਿਰਾਂ 'ਚ ਦੇਖ ਰਹੇ, ਖਾਲੀ ਹੁੰਦੇ ਜਾ।
ਹੂੰ। ਪਿੰਡਾਂ ਦੇ ਪਿੰਡ ਖਾਲੀ ਹੁੰਦੇ ਜਾਂਦੇ ਨੇ, ਕੋਠੀਆਂ ਨੂੰ ਤਾਲੇ ਲੱਗੇ ਨੇ। ਦੇਖ ਕੇ ਦੁੱਖ ਵੀ ਹੁੰਦਾ ਹੈ ਕਿ ਜਿਹੜੇ ਪਿੰਡ ਹਰੇ ਭਰੇ ਸੀ, ਜਿੱਥੇ ਸੱਥਾਂ ਲੱਗਦੀਆਂ ਸੀ, ਅੱਜ ਕੱਲ੍ਹ ਉਹ ਪਿੰਡ ਖਾਲੀ ਨੇ।
ਹਾਂਜੀ ਹਾਂਜੀ ਹਾਂਜੀ,
ਉੱਥੇ ਨੌਜਵਾਨ ਪੀੜ੍ਹੀ ਤੁਹਾਨੂੰ ਦਿਖਦੀ ਨਹੀਂ।
ਬਿਲਕੁਲ ਨਹੀਂ।
ਹੂੰ।
ਉੱਥੇ ਕਾਰਨ ਇਹ ਆ ਵੀ ਜਦੋਂ ਪਹਿਲਾਂ ਗਏ ਨਾ, ਅੱਜ ਤੋਂ ਛੇ ਸਾਲ ਪਹਿਲਾਂ, ਉਹਨਾਂ ਨੇ ਬੜੇ ਸਬਜ਼ ਬਾਗ ਵਿਖਾਏ ਬੱਚਿਆਂ ਨੂੰ।
ਹੂੰ।
ਗਲਤੀ ਆਪਣੀ ਵੀ ਆ, ਸਾਡੇ ਵਰਗੇ ਮੇਰੇ ਟਾਈਮ ਦੇ ਗਏ, ਇੱਥੇ ਬੜਾ ਵਧੀਆ ਜੇ।
ਹੂੰ।
ਉਹਨਾਂ ਨੇ ਕਦੀ ਮੁੱਦੇ ਦੀ ਗੱਲ ਕੀਤੀ ਨਹੀਂ ਵੀ ਇੱਥੇ ਕੀ ਬਣ ਰਿਹਾ। ਜੇ ਤਾਂ ਕਹਿੰਦੇ ਨੇ ਮੈਂ ਤੇ ਫਸਿਆ, ਚੱਲ ਕੋਈ ਨਹੀਂ ਆਉਣ ਦੋ ਹੁਣ।
ਹੂੰ। ਹੂੰ।
ਉਹਨਾਂ ਨੇ ਕਦੀ ਵੀ ਗੱਲ ਕਲੀਅਰ ਨਹੀਂ ਕੀਤੀ ਇੱਥੋਂ ਦੀ ਲਾਈਫ ਕੀ ਹੈ, ਇੱਥੋਂ ਦੀ ਸਟਰਗਲ ਕੀ ਆ, ਅਗਲੇ ਦਸ ਸਾਲ 'ਚ ਤੁਹਾਡੇ ਨਾਲ ਕੀ ਹੋਣਾ।
ਹੂੰ।
ਹੁਣ ਹਾਊਸ ਆ ਦੋ ਲੱਖ ਦਾ ਕਹਿ ਦਿੰਦੇ ਹੁੰਦੇ, ਦੋ ਲੱਖ ਡਾਲਰ ਦਾ ਹਾਊਸ ਆ, ਹੁਣ ਇੱਕ ਪੁਆਇੰਟ ਦੋ ਮਿਲੀਅਨ ਚਲਿਆ ਗਿਆ।
ਹੂੰ।
ਹੁਣ ਇੱਕ ਪੁਆਇੰਟ ਦੋ ਮਿਲੀਅਨ ਛੇ ਸੱਤ ਕਰੋੜ ਬਣ ਜਾਂਦਾ ਇੱਥੋਂ ਦਾ।
ਜੀ।
ਉਹਦੇ ਤੇ ਇੰਟਰਸਟ ਤੀਹ ਸਾਲ ਲਈ ਲਗਾਓ ਤੁਸੀਂ ਵੀ ਇੱਕੀ ਲੱਖ ਜਿਹੜਾ ਵਾ ਵੀ ਤਿੰਨ ਪੁਆਇੰਟ ਸੱਤ ਮਿਲੀਅਨ ਦਾ ਬਣ ਜਾਂਦਾ ਤੁਹਾਡਾ ਘਰ।
ਹੂੰ। ਹੂੰ।
ਉਹਨੂੰ ਹੀ ਫ੍ਰੀ ਕਰਦਿਆਂ ਕਰਦਿਆਂ ਤੁਹਾਡੇ ਦੋ ਜੀ ਜੇ ਕੰਮ ਕਰਨਗੇ ਫੇਰ ਘਰ ਫ੍ਰੀ ਹੁੰਦਾ, ਉੱਦਾਂ ਨਹੀਂ ਜੇ ਹੁੰਦਾ। ਤੇ ਦੋ ਜੀ ਫਿਰ ਬੱਚਿਆਂ ਨੂੰ ਟਾਈਮ ਕਿੱਥੋਂ ਹੁੰਦਾ ਹੋਊਗਾ?
ਹੂੰ। ਹੂੰ।
ਬੱਚਾ ਤੇ ਸਕੂਲ ਜਾਏਗਾ, ਆਉਂਦਿਆਂ ਨੂੰ ਬਸ ਬਾਰਾਂ ਬਾਰਾਂ ਘੰਟੇ ਦੀ ਸ਼ਿਫਟ ਆ, ਆ ਕੇ ਤੁਸੀਂ ਬਸ ਆਪਣਾ ਰੋਟੀ ਪਾਣੀ ਬਣਾਓਗੇ, ਬੱਚੇ ਦਾ ਕੋਈ ਗੱਲਬਾਤ ਨਹੀਂ, ਕੋਈ ਸਕੂਲਿੰਗ ਨਹੀਂ, ਤੇਰੀ ਪੜ੍ਹਾਈ ਕਿੱਦਾਂ, ਬਸ ਇਹੋ ਕੁਛ ਚੱਲ ਰਿਹਾ। ਫੇਰ ਸਵੇਰ ਤੋਂ ਇਹੋ ਦੌੜ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਪੰਗੇ ਲਏ ਹੋਏ ਆ ਵੱਡੇ ਵੱਡੇ।
ਹੂੰ। ਹੂੰ।
ਜੇ ਕਿਸੇ ਦਾ ਘਰ ਛੋਟਾ ਸੀ ਪਹਿਲਾਂ ਫ੍ਰੀ ਹੋਇਆ, ਉਹਨੇ ਹੋਰ ਵੱਡਾ ਲੈ ਲਿਆ, ਗੱਡੀਆਂ ਹੋਰ ਲੈ ਲਈਆਂ।
ਜੀ। ਹੂੰ।
ਆਪ ਹੀ ਜਿਹੜਾ ਨਾ ਅਸੀਂ ਫਸੀ ਜਾ ਰਹੇ ਹਾਂ।
ਹੂੰ।
ਹੁਣ ਵਾਲੇ ਬੱਚਿਆਂ ਵਾਸਤੇ ਤੇ ਮੈਂ ਕਹੂੰਗਾ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੈ।
ਹੂੰ।
ਹੁਣ ਹੀ ਬੱਚਿਆਂ ਹਾਰਟ ਅਟੈਕ ਦੀ ਖਬਰ ਕਦੋਂ ਦੀ ਆਈ ਹੈ?
ਹੂੰ।
ਪਿਛਲੇ ਸਾਲ ਦੋ ਸਾਲ ਤੋਂ ਆਈ ਹੈ ਨਾ।
ਬਿਲਕੁਲ।
ਇਹ ਸਾਰੀ ਬੱਚਿਆਂ ਦੀ ਸਟ੍ਰੈਸ ਆ।
ਬਿਲਕੁਲ, ਮੈਂ ਇਹੀ ਤੁਹਾਨੂੰ ਪੁੱਛਣਾ ਸੀ ਕਿਉਂਕਿ ਹਾਰਟ ਅਟੈਕ ਦੀ ਅਸੀਂ ਗੱਲ ਕੀਤੀ, ਤੁਸੀਂ ਵੀ ਰੋਜ਼ ਖਬਰਾਂ ਦੇਖਦੇ ਸੁਣਦੇ ਹੋਵੋਗੇ ਕਿ ਦੋ ਦਿਨ ਪਹਿਲਾਂ ਬੱਚਾ ਗਿਆ, ਉਹਨੂੰ ਹਾਰਟ ਅਟੈਕ ਆ ਗਿਆ, ਛੇ ਮਹੀਨੇ ਹੋਏ ਬੱਚਾ ਗਿਆ, ਉਹਨੂੰ ਹਾਰਟ ਅਟੈਕ ਆ ਗਿਆ।
ਹਾਂਜੀ ਹਾਂਜੀ, ਹਾਰਟ ਅਟੈਕ। ਹਾਂਜੀ,
ਕੀ ਕਾਰਨ ਮੰਨਦੇ ਹੋ ਕਿ ਜਿਹੜਾ ਬੱਚਾ ਇੱਥੋਂ ਚੰਗਾ ਭਲਾ ਜਾਂਦਾ ਹੈ, ਜਿਹਨੂੰ ਇੱਥੇ ਕੋਈ ਬਿਮਾਰੀ ਨਹੀਂ ਹੁੰਦੀ, ਉੱਥੇ ਜਾ ਕੇ ਅਚਾਨਕ ਉਹਨੂੰ ਹਾਰਟ ਅਟੈਕ ਆਉਂਦਾ ਤੇ ਉਹਦੀ ਮੌਤ ਦੀ ਖਬਰ ਜਿਹੜੀ ਆ ਮਾਪਿਆਂ ਨੂੰ ਮਿਲ ਜਾਂਦੀ ਹੈ?
ਜਦੋਂ ਤੁਸੀਂ ਪੰਜੀ ਲੱਖ ਲਾ ਕੇ ਇੱਥੋਂ ਜਾਓਗੇ ਉੱਥੇ, ਉੱਥੇ ਕੰਮ ਹੈ ਨਹੀਂ ਉਹ।
ਹੂੰ।
ਹੁਣ ਕੈਨੇਡਾ ਦੀ ਗੱਲ ਕਰੀਏ ਜੇ, ਕੰਮ ਬਿਲਕੁਲ ਨਾ ਬਰਾਬਰ ਹੈ। ਸਾਡੇ ਬੱਚੇ ਜਾਂਦੇ ਵੀ ਉੱਥੇ ਆ ਜਿੱਥੇ ਆਲਰੇਡੀ ਵੈਕੰਸੀ ਨਹੀਂ ਹੈ।
ਹੂੰ
ਕੋਈ ਬਰੈਂਪਟਨ ਹੈ ਜਿਸ ਤਰ੍ਹਾਂ, ਸਾਰੇ ਉੱਥੇ ਜਾਈ ਜਾ ਰਹੇ ਆ। ਕੋਈ ਜਿਸ ਤਰ੍ਹਾਂ ਸਿਡਨੀ, ਮੈਲਬਰਨ ਆ, ਮੈਲਬਰਨ ਜਾਈ ਜਾ ਰਹੇ ਆ। ਹੁਣ ਉੱਥੇ ਜਾ ਕੇ ਜਦੋਂ ਕੰਮ ਨਹੀਂ ਮਿਲਦਾ, ਘਰ ਵਾਲੇ ਮਹੀਨਾ ਦੋ ਮਹੀਨੇ ਉਡੀਕ ਲੈਂਦੇ ਆ, ਫਿਰ ਕਹਿੰਦੇ ਆ ਵੀ ਹੁਣ ਕਿਸ਼ਤ ਆ ਗਈ ਆ ਪੁੱਤ, ਕਿੱਦਾਂ ਦੇਣੀ?
ਹੂੰ
ਹੁਣ ਉਹਦਾ ਪੰਜ ਦਿਨ ਕਾਲਜ ਆ, ਪੰਜ ਦਿਨ ਕਾਲਜ ਜਾਊਗਾ, ਕਮਾਊਗਾ ਕੀ?
ਹੂੰ
ਘਰ ਦਾ ਰੈਂਟ ਕਿੱਥੋਂ ਦਊਗਾ? ਖਾਣਾ ਪੀਣਾ ਕੀ ਆ? ਟ੍ਰੇਨ ਦੀ ਟਿਕਟ ਹੈ, ਸਭ ਕੁਝ ਆ।
ਹੂੰ
ਉਹ ਦੋ ਚਾਰ ਮਹੀਨੇ 'ਚ ਜਦੋਂ ਪ੍ਰੈਸ਼ਰ ਇੰਨਾ ਵੱਧਦਾ ਵੱਧਦਾ, ਹੌਲੀ ਹੌਲੀ ਸ਼ੁਰੂ ਹੁੰਦਾ ਏ, ਤੁਹਾਨੂੰ ਹੌਲੀ ਹੌਲੀ ਫੀਲ ਹੁੰਦਾ।
ਹੂੰ
ਜਿੰਨਾ ਕਦੀ ਪ੍ਰੈਸ਼ਰ ਨਹੀਂ ਨਾ ਇੱਥੇ ਜ਼ਿੰਦਗੀ 'ਚ ਦੇਖਿਆ, ਕਦੀ ਕੋਈ ਟੈਨਸ਼ਨ ਨਹੀਂ ਵੇਖੀ, ਫਿਰ ਉੱਥੇ ਦੇਖਦੇ ਨੇ।
ਹੂੰ
ਹੌਲੀ ਹੌਲੀ ਉਹ ਬਿਲਡ ਅਪ ਹੁੰਦਾ ਰਹਿੰਦਾ। ਜਦੋਂ ਛੇ ਮਹੀਨੇ ਸਾਲ ਚਲਿਆ ਜਾਂਦਾ ਵੀ ਸਾਨੂੰ ਲੱਗਦਾ ਵੀ ਹੈ ਕੁਛ ਨਹੀਂ, ਪੇਰੈਂਟਸ ਕਹਿ ਰਹੇ ਆ ਪੈਸੇ ਭੇਜੋ, ਉੱਥੇ ਕੰਮ ਨਹੀਂ ਆ।
ਹੂੰ
ਉੱਤੋਂ ਉਨੇ ਚਿਰ 'ਚ ਛੇ ਮਹੀਨੇ 'ਚ ਕਾਲਜ ਦੀ ਫੀਸ ਆ ਜਾਂਦੀ ਹੈ, ਫਿਰ ਉਹ ਕਿੱਦਾਂ ਦੇਣੀ ਆ?
ਹੂੰ
ਉਹ ਇਹੋ ਜਿਹਾ ਡਿਪਰੈਸ਼ਨ 'ਚ ਫਸਦਾ, ਫਿਰ ਹਾਰਟ ਅਟੈਕ ਤੇ ਆਉਣਾ ਹੀ।
ਹੂੰ
ਸਿੰਪਲ ਇਹ ਸਾਰਾ ਡਿਪਰੈਸ਼ਨ ਹੈ ਜੇ ਕਹੋ ਡਰੱਗ ਹੈ।
ਇਹਦੇ ਵਿੱਚ ਏਜੰਟਾਂ ਦੀ ਵੀ ਗਲਤੀ ਮੰਨਦੇ ਹੋ ਕਿ ਏਜੰਟ ਜਿਹੜੇ ਨੇ ਉਹ ਮਿਸਗਾਈਡ ਵੀ ਕਰਦੇ ਨੇ, ਕਿ ਉਹ ਬੱਚਿਆਂ ਨੂੰ ਪਿਕਚਰ ਕਲੀਅਰ ਨਹੀਂ ਦਿਖਾਉਂਦੇ ਕਿ ਜਿਹੜਾ ਸ਼ਹਿਰ ਤੁਸੀਂ ਚੁਣਦੇ ਹੋ ਜਾਂ ਜਿਹੜੀ ਯੂਨੀਵਰਸਿਟੀ ਕਾਲਜ ਤੁਸੀਂ ਚੁਣ ਰਹੇ ਹੋ, ਉਹ ਏਰੀਆ ਤੁਹਾਡੇ ਲਈ ਠੀਕ ਨਹੀਂ ਹੈ ਜਾਂ ਉੱਥੇ ਤੁਹਾਨੂੰ ਅੱਗੇ ਚੱਲ ਕੇ ਕੋਈ ਦਿੱਕਤ ਆਏਗੀ, ਕਿਉਂਕਿ ਏਜੰਟਸ ਨੂੰ ਤਾਂ ਇਹ ਚੀਜ਼ਾਂ ਬੜੀਆਂ ਕਲੀਅਰ ਹੁੰਦੀਆਂ।
ਹਾਂਜੀ ਹਾਂਜੀ ਇਹਨਾਂ ਨੂੰ ਹੁੰਦਾ ਇਹਨਾਂ ਦਾ ਕਮਿਸ਼ਨ ਆ।
ਹੂੰ
ਇੱਕ ਮੈਂ ਕਾਲਜ ਦੇ ਨਾਲ ਉੱਥੇ ਡੀਲ ਕਰ ਰਿਹਾ, ਉਹ ਮੈਨੂੰ ਕਹਿ ਰਿਹਾ ਵੀ ਤੁਸੀਂ ਸਟੂਡੈਂਟ ਲਿਆਓ, ਚਾਲੀ ਪਰਸੈਂਟ ਮੈਂ ਕਮਿਸ਼ਨ ਦੇਵਾਂਗਾ ਤੁਹਾਨੂੰ।
ਹੂੰ
ਉਹ ਕਮਿਸ਼ਨ ਦੇ ਚੱਕਰ 'ਚ ਸਾਰੇ ਕਾਲਜ ਵੀ ਉੱਥੇ ਖੁੱਲ੍ਹੇ ਆ। ਚਾਲੀ ਤੋਂ ਫਿਰ ਨਾਲ ਵਾਲਾ ਕਾਲਜ ਕਹਿ ਰਿਹਾ ਮੈਂ ਤੈਨੂੰ ਪੰਤਾਲੀ ਪਰਸੈਂਟ ਦਊਂਗਾ।
ਹੂੰ
ਉਹਦੇ ਚੱਕਰ 'ਚ ਉੱਥੇ ਸਾਰੀ ਐਡਮਿਸ਼ਨ ਜਿਹੜੀ ਆ ਇੱਕੋ ਸ਼ਹਿਰ 'ਚ, ਇੱਕੋ ਸਿਟੀ 'ਚ ਉੱਥੇ ਜਾ ਰਹੀ ਆ।
ਹੂੰ ਹੂੰ
ਹੁਣ ਬਾਹਰ ਵਾਲੇ ਕਾਲਜ ਆ, ਉਹ ਜ਼ਿਆਦਾਤਰ ਜਿਹੜੇ ਉੱਥੋਂ ਦੇ ਗੋਰੇ ਨੇ ਉਹਨਾਂ ਦੇ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਜ਼ਿਆਦਾ ਨਹੀਂ ਸੀ ਪਤਾ।
ਹੂੰ ਹੂੰ
ਉਹ ਹੁਣ ਪੰਜਾਬੀ ਆਪਣੇ ਸਿਖਾ ਰਹੇ, ਤੁਸੀਂ ਪੈਸਾ ਕਿੱਦਾਂ ਕਮਾਉਣਾ।
ਹੂੰ
ਆਪਣੀਆਂ ਜੜ੍ਹਾਂ ਪੰਜਾਬੀ ਨੂੰ ਪੰਜਾਬੀ ਖਾ ਰਿਹਾ, ਕੰਮ 'ਤੇ ਵੀ, ਸਕੂਲਿੰਗ 'ਚ ਵੀ, ਜੋਬ 'ਤੇ ਵੀ।
ਹੂੰ
ਜੇ ਤੁਸੀਂ ਕਹਿ ਲਓ ਜਿੰਨੀ ਇੱਥੋਂ ਜਿਹੜੇ ਬੰਦੇ ਜਾਂਦੇ, ਹੁਣ ਪੱਚੀ ਲੱਖ ਰੇਟ ਨਹੀਂ ਹੈਗਾ, ਫੀਸ ਤੁਹਾਡੀ ਇੰਨੀ ਨਹੀਂ ਹੈਗੀ।
ਹੂੰ
ਪਹਿਲਾਂ ਇੱਥੋਂ ਏਜੰਟ ਖਾਂਦੇ ਨੇ, ਫਿਰ ਉੱਥੇ ਜਾ ਕੇ ਜਿਹੜੇ ਆਪਣੇ ਲੋਕ ਜਿਹੜੇ ਉਹ ਜ਼ਿਆਦਾ ਖਰਾਬ ਕਰਦੇ ਨੇ। ਗੋਰੇ ਫਿਰ ਕੰਮ ਦੇ ਦੇਣਗੇ, ਫਿਰ ਠੀਕ ਕਰ ਦੇਣਗੇ, ਪਰ ਆਪਣਿਆਂ ਨੂੰ ਪਤਾ ਨਾ ਐਕਸਪਲੋਇਟ ਕਿੱਦਾਂ ਕਰਨਾ।
ਹੂੰ
ਇਹ ਤਾਂ ਫਸੇ ਨੇ ਹੁਣ, ਉਹ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ।
ਹੂੰ ਹੂੰ
ਫਿਰ ਉੱਤੋਂ ਇਹਨੂੰ ਕਹਿੰਦੇ ਮੈਂ ਕਰ ਦਾਂਗਾ, ਲਾਰੇ ਲਾ ਕੇ ਇੱਥੋਂ ਤੱਕ ਖਿੱਚ ਦਿੰਦੇ, ਬੰਦਾ ਡਿਪਰੈਸ਼ਨ 'ਚ ਫਿਰ ਜਾਣਾ ਹੀ ਜਾਣਾ ਉਹਨੇ, ਨਾ ਕਹਿੰਦੇ ਹੋਏ।
ਹੂੰ ਤੁਸੀਂ ਅਠਾਰਾਂ ਸਾਲ ਦਾ ਤਕਰੀਬਨ ਸਮਾਂ ਲਗਾਇਆ ਉੱਥੇ, ਤਾਂ ਬਹੁਤ ਸਾਰੇ ਪੰਜਾਬੀ ਨੌਜਵਾਨ ਕੁੜੀਆਂ ਮੁੰਡਿਆਂ ਨੂੰ ਵੀ ਤੁਸੀਂ ਉੱਥੇ ਮਿਲੇ ਹੋਵੋਗੇ।
ਹਾਂਜੀ ਹਾਂਜੀ ਹਾਂਜੀ
ਉਹਨਾਂ ਦਾ ਹਾਲ ਦੇਖ ਕੇ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਉਹਨਾਂ ਦਾ ਕਿੱਦਾਂ ਦਾ ਹੈ? ਕਿਉਂਕਿ ਜਦੋਂ ਅਸੀਂ ਖਬਰਾਂ ਦੇਖਦੇ ਹਾਂ ਜਾਂ ਕੁਝ ਵੀਡੀਓਜ਼ ਦੇਖਦੇ ਹਾਂ ਤਾਂ ਬਹੁਤ ਮਾੜਾ ਹਾਲ ਹੈ ਉੱਥੇ। ਕਹਿੰਦੇ ਨੇ ਕਿ ਬੱਚੇ ਆਪਦੇ ਖਰਚੇ ਕੱਢਣ ਲਈ ਗਲਤ ਕੰਮਾਂ 'ਚ ਵੀ ਪੈ ਜਾਂਦੇ ਨੇ।
ਹਾਂਜੀ ਹਾਂਜੀ ਹੈਗੇ ਨੇ।
ਤਾਂ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਉੱਥੇ ਦੇਖਦੇ ਹੋ? ਦੇਖੇ ਹੋਣਗੇ ਤੁਸੀਂ ਵੀ, ਬਹੁਤ ਸਾਰੇ ਬੱਚਿਆਂ ਨੂੰ ਮਿਲੇ ਹੋਵੋਗੇ।
ਦੇਖਦੇ ਜਿਸ ਤਰ੍ਹਾਂ ਆਪਾਂ ਇੱਥੋਂ ਕਹਿ ਤੇ ਦਿੰਦੇ ਹਾਂ, ਸਾਡੇ ਭੈਣਾਂ ਜਾਂਦੀਆਂ, ਬੇਟੀਆਂ ਜਾਂਦੀਆਂ ਉੱਥੇ, ਜਦੋਂ ਜੌਬ ਲਈ ਮੁੰਡਿਆਂ ਨੂੰ ਆ ਵੀ ਨਾਈਟ ਜੌਬ ਕਰ ਰਿਹਾ, ਕੁਛ ਕਰ ਰਿਹਾ, ਮੁੰਡੇ ਮੁੰਡਿਆਂ ਨਾਲ ਦਸ ਪੰਦਰਾਂ ਜਣੇ ਵੀ ਰਹਿ ਲੈਂਦੇ, ਕਰ ਲੈਂਦੇ ਆ, ਪਰ ਹੈ ਤੇ ਔਖੇ ਆ। ਤੇ ਬੇਟੀਆਂ ਵਾਸਤੇ ਔਖ ਹੁੰਦੀ ਆ ਉੱਥੇ ਜਾ ਕੇ, ਕਿਉਂਕਿ ਇੱਕ ਟਾਈਮ ਤੇ ਤੁਸੀਂ ਨਾਈਟ ਨੂੰ ਜੌਬ ਕਰਨੀ, ਨਾਈਟ ਨੂੰ, ਕਿਉਂਕਿ ਡੇ ਨੂੰ ਤੇ ਕਾਲਜ ਜਾਣਾ ਤੁਸੀਂ ਪੰਜ ਦਿਨ, ਫਿਰ ਨਾਈਟ ਜੌਬ ਕਰਨੀ ਬਹੁਤ ਔਖੀ ਹੈ। ਕਰਦੇ ਕਰਦੇ ਪ੍ਰੈਸ਼ਰ ਉਹਨਾਂ ਨੂੰ ਵੀ ਉਨਾ ਹੀ ਆ, ਕਿਉਂਕਿ ਉਹਨਾਂ ਨੇ ਵੀ ਪੱਚੀ ਲੱਖ ਹੀ ਲਾਇਆ ਵਾ। ਇਹ ਨਹੀਂ ਕਿ ਉਹ ਘੱਟ ਪੈਸੇ 'ਚ ਚਲੇ ਗਏ ਆ। ਕੋਈ ਮੈਰਿਜ ਕਰਕੇ ਜਾਏ ਉਹ ਅਲੱਗ ਗੱਲ ਆ, ਪਰ ਜਿਹੜਾ ਉੱਥੇ ਪ੍ਰੈਸ਼ਰ ਬਿਲਡ ਅਪ ਜਦੋਂ ਹੁੰਦਾ ਨਾ, ਫਿਰ ਤੁਹਾਨੂੰ ਪਤਾ ਵਾ ਜਿੱਥੋਂ ਵੀ ਰਾਹ ਲੱਭਦਾ ਫਿਰ ਲੋਕੀ ਗਲਤ ਪਾਸੇ ਵੀ ਜਾਂਦੇ ਨੇ। ਬਹੁਤ ਗਏ ਨੇ, ਮੈਂ ਆਪ ਦੇਖੇ ਨੇ। ਫਿਰ ਉਹਨਾਂ ਨੂੰ ਸਮਝਾਵੇ ਕੌਣ? ਜਿਹੜੇ ਆਪਣੀ ਉੱਥੇ ਜਥੇਬੰਦੀਆਂ ਉਹ ਆਪਣੀ ਪੋਲਿਟਿਕਸ ਲੈ ਕੇ ਬੈਠੀਆਂ, ਕੋਈ ਮੈਂ ਤੇਰੇ ਤੋਂ ਉੱਪਰ ਆ, ਮੈਂ ਤੇਰੇ, ਗੁਰਦੁਆਰਾ ਦੇ ਕਮੇਟੀਆਂ ਨੇ, ਦੂਜੀਆਂ ਨੇ, ਉਹਨਾਂ ਦਾ ਧਿਆਨ ਇੱਧਰ ਨਹੀਂ ਜਾਂਦਾ।
ਹੂੰ
ਉੱਧਰ ਦੂਜੇ ਪਾਸੇ ਮੇਲਾ ਕਰਾ ਲੈਂਦੇ ਨੇ, ਉਹ ਕਰਾ ਲੈਂਦੇ ਆ, ਪਰ ਜਿਹੜਾ ਆਪਣਾ ਯੂਥ ਨੂੰ ਸਾਂਭਣਾ ਅਸੀਂ, ਉੱਧਰ ਧਿਆਨ ਨਹੀਂ ਜਾਂਦਾ ਇਹਨਾਂ ਦਾ।
ਹੂੰ
ਕਿੰਨੀ ਵਾਰੀ ਉੱਥੇ ਮੀਟਿੰਗ ਹੋਈ, ਅਸੀਂ ਆਪ ਕੀਤੀਆਂ ਉੱਥੇ ਜਾ ਕੇ ਵੀ ਇੱਧਰ ਨੂੰ ਆਓ, ਜਿੰਨਾ ਪੈਸਾ ਇੱਧਰ ਲਾ ਰਿਹਾ, ਇੱਕ ਮੇਲੇ ਦਾ ਪੈਸਾ ਤੁਸੀਂ ਇੱਧਰ ਨੂੰ ਮੋੜ ਦਿਓ, ਸਾਰੇ ਕੰਮ ਸਹੀ ਹੋ ਜਾਣੇ। ਪਰ ਉਹਦੇ 'ਚ ਨਾਂ ਨਹੀਂ ਆਉਂਦਾ, ਜਥੇਬੰਦੀ ਦਾ ਨਾਂ ਕਿੱਦਾਂ ਹੋਊਗਾ, ਉੱਥੇ ਬੈਨਰ ਕਿੱਦਾਂ ਲੱਗੂਗਾ, ਇਹ ਚੀਜ਼ਾਂ 'ਚ ਨਾਂ ਨਹੀਂ ਕਰਦੇ, ਇੱਧਰ ਨੂੰ ਆਉਂਦੇ ਹੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ।
ਹੂੰ ਹੂੰ ਬਿਲਕੁਲ।
ਹਾਂਜੀ।
ਤੁਸੀਂ ਜਦੋਂ ਪੰਜਾਬ ਵਾਪਸੀ ਕੀਤੀ ਤਾਂ ਤੁਸੀਂ ਆ ਕੇ ਇੱਥੇ ਇੱਕ ਆਪਣਾ ਰੁਜ਼ਗਾਰ ਖੋਲ੍ਹਿਆ।
ਹਾਂਜੀ।
ਇੱਕ ਬੇਕਰੀ ਚਲਾ ਰਹੇ ਹੋ ਤੁਸੀਂ।
ਹਾਂਜੀ।
ਉੱਥੇ ਤੁਸੀਂ ਦੱਸਿਆ ਕਿ ਤੁਸੀਂ ਟਰਾਂਸਪੋਰਟ ਦਾ ਕੰਮ ਕਰਦੇ ਸੀ।
ਹਾਂਜੀ।
ਤਾਂ ਲੱਗਿਆ ਨਹੀਂ ਕਿ ਮੈਂ ਟਰਾਂਸਪੋਰਟ ਦਾ ਕੰਮ ਛੱਡ ਕੇ ਮੈਂ ਬੇਕਰੀ ਦੇ ਕੰਮ 'ਚ ਆ ਗਿਆ ਤਾਂ ਇਹ ਕੰਮ ਤਾਂ ਬਹੁਤ ਛੋਟਾ ਹੈ ਉਹਦੇ ਸਾਹਮਣੇ?
ਨਹੀਂ ਨਹੀਂ, ਮੈਨੂੰ ਇਹ ਸੀ ਵੀ ਹੁਣ ਇੱਥੇ ਤਾਂ ਬਹੁਤ ਕਮਾ ਲਿਆ ਸਭ ਕੁ, ਉੱਥੇ ਲਾਈਫ ਬਹੁਤ ਵਧੀਆ ਸੀ ਮੇਰੀ।
ਹੂੰ
ਆਪਣੇ ਬਾਰਾਂ ਤੇਰਾਂ ਟਰਾਲੇ ਸੀ, ਮਜ਼ੇ ਨਾਲ ਜੌਬ ਤੇ ਜਾਈਦਾ, ਨਾ ਵੀ ਜਾਓ ਘਰ ਬੈਠੇ, ਕੋਈ ਚੱਕਰ ਨਹੀਂ। ਇਹ ਗੱਲ ਇਹ ਸੀ ਨਾ ਵੀ ਅਸਲ ਕਾਰਨ ਸੀ ਜਦੋਂ ਮੇਰਾ ਬੇਟਾ ਸੀ ਨਾ, ਉਹ ਪੰਜਾਬੀ ਨਹੀਂ ਸੀ ਬੋਲਦਾ।
ਹੂੰ
ਜਦੋਂ ਪੰਜ ਸਾਲ ਦਾ ਹੋ ਗਿਆ, ਅਸੀਂ ਘਰ ਪੰਜਾਬੀ ਬੋਲਨੇ ਆ, ਉਹ ਜਿਸ ਤਰ੍ਹਾਂ ਕਾਰਟੂਨ ਦੇਖ ਕੇ ਇੰਗਲਿਸ਼ ਬੋਲਣੀ ਸ਼ੁਰੂ ਕਰ। ਮੈਂ ਕਿਹਾ ਇਹ ਤਾਂ ਕੰਮ ਔਖਾ।
ਹੂੰ
ਫਿਰ ਅਸੀਂ ਦੋਨੋਂ, ਮੈਂ ਤੇ ਮੇਰੇ ਵਾਈਫ ਨੂੰ ਲੈ ਕੇ ਆਏ ਇੱਥੇ। ਇੱਥੇ ਆ ਕੇ ਉਹਨੂੰ ਸਾਰ ਰੱਖਿਆ, ਅਸੀਂ ਆਪ ਰਹੇ, ਉਹਨੂੰ ਟ੍ਰੇਨ ਕੀਤਾ, ਪੰਜਾਬੀ ਬੋਲਣੀ ਸਿਖਾਈ, ਫਿਰ ਉਹਨੂੰ ਸਕੂਲ ਪਾਇਆ। ਜਦੋਂ ਉਹਦੀ ਫੁੱਲੀ ਸੈਟਿੰਗ ਹੋ ਗਈ, ਫਿਰ ਅਸੀਂ ਵਾਪਸ ਗਏ।
ਹੂੰ
ਫਿਰ ਉੱਥੇ ਸਭ ਕੁਝ ਉਹਨੂੰ ਪੁੱਛਿਆ ਵੀ ਕਿੱਦਾਂ, ਕਹਿੰਦਾ ਪਾਪਾ ਇੱਥੇ ਸਹੀ ਆ। ਫਿਰ ਸੈੱਲ ਕੀਤਾ, ਫਿਰ ਆ ਜਗ੍ਹਾ ਲਈ ਇੱਥੇ ਵੀ ਚਲੋ ਹੁਣ ਜੋ ਮਰਜ਼ੀ ਹੋ ਜੇ, ਅਸੀਂ ਸੈੱਟ ਹੋ ਗਏ ਆ, ਇੱਥੇ ਜਗ੍ਹਾ ਲੈ ਕੇ ਆਪਣਾ ਕੋਈ ਨਾ ਕੋਈ ਕੰਮ ਸ਼ੁਰੂ ਕਰ ਦੇਣਾ।
ਹੂੰ
ਇਹ ਨਹੀਂ ਸੀ ਬੇਕਰੀ ਖੋਲ੍ਹਣੀ ਜਾਂ ਕੁਛ ਨਹੀਂ। ਮਨ ਚ ਆਇਆ ਵੀ ਇੱਥੇ ਲਾਗੇ ਕੀ ਆ, ਵੀ ਵੈਜੀਟੇਰੀਅਨ ਕੋਈ ਚੀਜ਼ ਜਿਹੜੀ ਆ ਖਾਸ ਲੋਕੀ ਕਹਿੰਦੇ ਆ ਵੀ ਹੈ ਨਹੀਂ, ਕੇਕ ਚਾਂਡਾ ਪੈਂਦਾ, ਉਹ ਪੈਂਦਾ।
ਹੂੰ
ਮੈਂ ਕਿਹਾ ਅਸੀਂ ਫੁੱਲੀ ਵੈਜ ਕਰਾਂਗੇ, ਗ੍ਰੀਨ ਸਾਈਨ ਲਾਵਾਂਗੇ ਬਾਹਰ, ਕੋਈ ਗੱਲ ਨਹੀਂ, ਆਪੇ ਕਸਟਮਰ ਨਾ ਆਊਗਾ, ਕੋਈ ਚੱਕਰ ਨਹੀਂ, ਕੁਆਲਿਟੀ ਦੋ ਤੁਸੀਂ, ਸਭ ਕੁਝ ਹੁੰਦਾ।
ਹੂੰ
ਪਰ ਇੱਥੇ ਆਉਣ ਦਾ ਜਿਹੜਾ ਸੀ ਨਾ ਮਨ, ਉਦੋਂ ਬੇਟੇ ਤੋਂ ਅਸਲੀ ਬਦਲਿਆ ਜ਼ਿਆਦਾ।
ਇੱਕ ਵਾਰ ਡਰਾਤਾ ਸੀ ਉਸ ਚੀਜ਼ ਨੇ ਤੁਹਾਨੂੰ ਕਿ ਮੈਂ ਆਪਣੇ ਪਿਛੋਕੜ ਤੋਂ ਟੁੱਟ ਰਿਹਾ?
ਹਾਂਜੀ, ਉਹ ਬਿਲਕੁਲ। ਉੱਥੇ ਜਿੰਨੇ ਬੱਚੇ ਆ ਨਾ ਮੇਰੇ ਨਾਲ ਤੋਂ ਵੱਡੇ ਆ ਥੋੜੇ ਉਹਨਾਂ ਦੇ ਬੱਚੇ ਜਿਹੜੇ ਆ ਹੁਣ ਸੁਣਦੇ ਨਹੀਂ, ਉਹਨਾਂ ਤੋਂ ਦੂਰ ਹੌਲੀ ਹੌਲੀ ਹੁੰਦੇ ਜਾ ਰਹੇ ਆ, ਉਹ ਕੁਛ ਕਰ ਨਹੀਂ ਸਕਦੇ।
ਜੀ, ਹੂੰ ਹੂੰ
ਇੱਕ ਬੱਚੇ ਉਹਦੀ ਨਾ ਚਾਲੀ ਕਿੱਲੇ ਜ਼ਮੀਨ ਆ, ਕਹਿੰਦਾ ਪੁੱਤ ਮੇਰੀ ਚਾਲੀ ਕਿੱਲੇ ਜ਼ਮੀਨ ਹੈ, ਕਹਿੰਦਾ ਪਾਪਾ ਮੈਂ ਕੀ ਕਰਾਂ ਵੀ, ਕਹਿੰਦਾ ਉੱਥੇ ਸਾਂਭੇ ਦੋ ਚਾਰ ਬੰਦੇ ਰੱਖੇ ਹੋਏ, ਕਹਿੰਦਾ ਫਿਰ ਉਹਨਾਂ ਨੂੰ ਦੇ ਆਓ, ਮੈਂ ਕੀ ਕਰਨੀ।
ਜੀ। ਹੂੰ ਅੱਛਾ। ਹੂੰ
ਉਹਨਾਂ ਨੂੰ ਇਹ ਚੀਜ਼ ਬਾਰੇ ਦੱਸਿਆ ਹੀ ਨਹੀਂ ਜਾਂਦਾ। ਕਿਉਂ ਕਿਉਂ ਨਹੀਂ ਦੱਸਿਆ ਜਾਂਦਾ? ਸਾਡੇ ਕੋਲ ਟਾਈਮ ਨਹੀਂ ਹੁੰਦਾ।
ਹੂੰ
ਇਹ ਉਦੋਂ ਹੀ ਪਤਾ ਲੱਗਦਾ ਜਦੋਂ ਸਾਡੀ ਏਜ ਪੰਜਾਹ ਪਲੱਸ ਹੋ ਜਾਂਦੀ ਹੈ।
ਹੂੰ
ਉਹਨਾਂ ਚਿਰ ਤੱਕ ਬੱਚੇ ਜਵਾਨ ਹੋ ਜਾਂਦੇ ਆ, ਉਹਨਾਂ ਨੂੰ ਤੁਸੀਂ ਕੁਛ ਨਹੀਂ ਸਮਝਾ ਸਕਦੇ, ਕਿਉਂਕਿ ਉਹਨਾਂ ਨੇ ਰਹਿਣਾ ਉਹ ਕਲਚਰ 'ਚ ਆ, ਖਾਣਾ ਪੀਣਾ ਉਹ ਕਲਚਰ 'ਚ ਆ, ਉਹ ਕਿੱਦਾਂ ਤੁਹਾਡੀ ਸੁਣਨਗੇ?
ਹੂੰ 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 ਹੂੰ
ਤੇ ਤੁਸੀਂ ਬਲੇਮ ਬੱਚੇ ਨੂੰ ਨਾ ਨਾ ਕਰੋ, ਤੇ ਪਹਿਲਾਂ ਤੁਹਾਡੀ ਗਲਤੀ ਹੈ ਵੀ ਤੁਸੀਂ ਨਹੀਂ ਸਮਝਾਉਂਦੇ, ਤੁਸੀਂ ਆਪਣਾ ਕਲਚਰ ਨਹੀਂ ਦੱਸਦੇ।
ਹੂੰ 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 ਤੇ ਤੁਹਾਨੂੰ ਲੱਗਦਾ ਹੈ ਕਿ ਮਾਂ-ਬਾਪ ਨੂੰ ਵੀ ਇਸ ਚੀਜ਼ ਲਈ ਥੋੜਾ ਅਵੇਅਰ ਹੋਣਾ ਚਾਹੀਦਾ ਹੈ, ਕਿਉਂਕਿ ਜੇ ਉਹ ਪੱਚੀ ਲੱਖ ਲਾ ਕੇ ਆਪਣੇ ਬੱਚੇ ਨੂੰ ਵਿਦੇਸ਼ ਭੇਜ ਸਕਦੇ ਨੇ, ਹਾਲਾਂਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਹ ਬੱਚੇ ਨੇ ਵਾਪਸ ਆਉਣਾ ਹੈ ਜਾਂ ਨਹੀਂ ਆਉਣਾ, ਉਹਦੀ ਜ਼ਿੰਦਗੀ ਕਿੰਨੀ ਕੁ ਹੈ, ਤੇ ਨਹੀਂ ਲੱਗਦਾ ਕਿ ਉਹਨਾਂ ਨੂੰ ਇੰਨਾ ਪੈਸਾ ਇੱਥੇ ਲਗਾ ਕੇ ਬੱਚੇ ਨੂੰ ਇਨਵੈਸਟ ਕਰਕੇ ਕੰਮ ਦੇਣਾ ਚਾਹੀਦਾ ਤਾਂ ਜੋ ਘੱਟੋ ਘੱਟ ਉਹ ਆਪਣੇ ਮਾਂ-ਬਾਪ ਦੇ ਕੋਲ ਰਹਿ ਸਕੇ?
ਹਾਂ ਹਾਂਜੀ, ਨਹੀਂ, ਹਾਂਜੀ। ਸਭ ਤੋਂ ਜ਼ਰੂਰੀ ਹੈ ਕਿ ਬੱਚੇ ਨੂੰ ਜਦੋਂ ਵੀ ਇੱਥੇ ਹੋਣ ਵਾਸਤੇ, ਯੂਥ ਵਾਸਤੇ, ਜਦੋਂ ਬੱਚਾ ਦਸ ਪੰਦਰਾਂ ਸਾਲ ਦਾ ਹੀ ਹੋ ਜਾਂਦਾ ਨਾ, ਉਹਨੂੰ ਹੌਲੀ ਹੌਲੀ ਇਹਨਾਂ ਚੀਜ਼ਾਂ ਨੂੰ ਕੱਢ ਕੇ ਉਹਦਾ ਬਿਜ਼ਨਸ ਮਾਈਂਡ ਇੱਥੇ ਬਣਾਉਣਾ ਸ਼ੁਰੂ ਕਰ ਵੀ ਪੁੱਤ ਤੂੰ ਆਹ ਕਰਨਾ, ਕੀ ਕਰਨਾ, ਕਿਸ ਤਰ੍ਹਾਂ ਕਰਨਾ, ਕਿਉਂਕਿ ਅਸੀਂ ਲਾਸਟ ਮਿੰਟ ਤੱਕ ਬੱਚੇ ਨੂੰ ਦੱਸਦੇ ਹੀ ਕੁਝ ਨਹੀਂ।
ਹੂੰ ਹੂੰ
ਉਹ ਪਲੱਸ ਟੂ ਕਰ ਲੈਂਦਾ, ਉਹ ਆਪ ਹੀ ਕਹਿੰਦਾ ਵਾ ਮੈਂ ਬਾਹਰ ਜਾਣਾ।
ਹੂੰ ਹੂੰ
ਜੋਬ, ਗੌਰਮੈਂਟ ਜੋਬ 'ਤੇ ਤੁਸੀਂ ਡਿਪੈਂਡ ਨਹੀਂ ਹੋ ਸਕਦੇ, ਕਿੰਨੀਆਂ ਕੁ ਗੌਰਮੈਂਟ ਜੋਬ, ਐਡਾ ਪੰਜਾਬ ਆ।
ਹੂੰ
ਫਿਰ ਹੌਲੀ ਹੌਲੀ ਉਹਨੂੰ ਟ੍ਰੇਨ ਕਰੋ। ਜੇ ਕੋਈ ਕਹਿੰਦਾ ਮੈਂ ਪੱਚੀ ਲੱਖ ਲਾ ਕੇ ਜਾਣਾ, ਜਾਂ ਤਾਂ ਤੁਹਾਡੇ ਕੋਲ ਪਿਆ, ਫਿਰ ਤੁਸੀਂ ਸੋਚ ਵੀ ਸਕਦੇ ਜੇ।
ਹੂੰ
ਤੁਸੀਂ ਅਗਰ ਲੋਨ ਚੁੱਕ ਕੇ ਜਾਣਾ ਵਾ, ਉਹ ਬਿਲਕੁਲ ਸਹੀ।
ਹੂੰ
ਲੋਨ ਚੁੱਕ ਕੇ ਪੱਚੀ ਲੱਖ, ਉਹ ਪੱਚੀ ਦਾ ਪੰਜਾਹ ਕਰੋੜ ਬਣ ਜਾਣਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਇੱਥੋਂ ਦਾ ਵੀ ਟੈਕਸ ਸਿਸਟਮ ਹੈਗਾ ਇਹੋ ਜਿਹਾ, ਵਿਆਜ ਨੂੰ ਵਿਆਜ ਕਿਸ ਤਰ੍ਹਾਂ ਪੈ ਰਿਹਾ, ਤੁਹਾਨੂੰ ਵੀ ਸਮਝ ਨਹੀਂ ਆਉਂਦੀ।
ਹੂੰ ਹੂੰ ਹੂੰ
ਮਿੰਟ 'ਚ ਕਿਸ਼ਤ ਆ ਜਾਂਦੀ ਆ, ਫਿਰ ਉੱਥੇ ਜਾਂਦਾ ਫੋਨ ਵੀ ਆਹ ਹੋ ਗਿਆ, ਫਿਰ ਉੱਥੇ ਬੱਚੇ ਡਿਪਰੈਸ਼ਨ 'ਚ ਚਲੇ ਜਾਂਦੇ ਆ। ਇੱਥੇ ਰਹਿਣ, ਇੱਥੇ ਕੰਮ ਕਰਨ, ਬੜਾ ਕੰਮ ਹੈ ਇੱਥੇ।
ਹੂੰ
ਜਿਹੜੇ ਇੱਥੋਂ ਦੇ ਹੁਣ ਯੂਪੀ ਬਿਹਾਰ ਦੇ ਆ ਕੇ ਕਰ ਰਹੇ ਆ, ਹੋਰ ਕਰ ਰਹੇ ਆ, ਇੱਥੇ ਕੋਠੀਆਂ ਪਾ ਰਹੇ, ਉਹ ਕਿੱਦਾਂ ਪਾ ਰਹੇ?
ਹੂੰ
ਕੰਮ ਦੀ ਕੋਈ ਘਾਟ ਨਹੀਂ, ਬਸ ਇਹੋ ਹੀ ਆ ਵੀ ਕਰਦੇ ਨਹੀਂ।
ਹੂੰ ਬੜੀ ਖੂਬ ਗੱਲ ਕਹੀ ਕਿ ਤੁਸੀਂ ਜਿਹੜੇ ਬਾਹਰ ਦੇ ਪ੍ਰਵਾਸੀ ਇੱਥੇ ਆਉਂਦੇ ਨੇ, ਹਾਲਾਂਕਿ ਉਹ ਵੀ ਸਾਡੇ ਭੈਣ ਭਾਈ ਨੇ, ਪਰ ਉਹ ਇੱਥੇ ਆ ਕੇ ਜਦੋਂ ਕੰਮ ਕਰਦੇ ਨੇ, ਸ਼ਾਇਦ ਤੁਸੀਂ ਵੀ ਦੇਖਿਆ ਹੋਣਾ, ਕੁਝ ਦਿਨ ਪਹਿਲਾਂ ਇੱਕ ਮੁੱਦਾ ਉੱਠਿਆ ਸੀ ਕਿ ਇੱਕ ਪਿੰਡ ਵਾਲਿਆਂ ਨੇ ਮਤਾ ਪਾਇਆ ਕਿ ਇਹਨਾਂ ਪ੍ਰਵਾਸੀਆਂ ਨੂੰ ਇੱਥੋਂ ਪਰਮਾਨੈਂਟਲੀ ਰਹਿਣ ਨਹੀਂ ਦੇਣਾ, ਕਿਉਂਕਿ ਜੋ ਆਧਾਰ ਕਾਰਡ ਬਣਾ ਲੈਂਦੇ ਆ ਜਾਂ ਆਪਣੀ ਆਇਡੈਂਟੀਟੀ ਇੱਥੇ ਦੀ ਬਣਾ ਲੈਂਦੇ ਆ।
ਹਾਂਜੀ, ਸਾਡੇ ਵਰਗੇ, ਹਾਂਜੀ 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 ਹਾਂਜੀ, ਮੈਂ ਦੇਖਿਆ। ਹਾਂਜੀ ਹਾਂਜੀ,
ਤਾਂ ਪੰਜਾਬ ਦੀ ਨੌਜਵਾਨੀ ਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ ਹੈ ਕਿ ਜੇ ਉਹ ਆ ਕੇ ਇੱਥੇ ਸੈਟਲ ਹੋ ਸਕਦੇ ਨੇ ਤੇ ਇਹ ਤਾਂ ਫਿਰ ਵੀ ਇੱਥੋਂ ਦੇ ਨੇ, ਤਾਂ ਇਹਨਾਂ ਨੂੰ ਸੈੱਟ ਹੋਣਾ ਔਖਾ ਨਹੀਂ ਹੈ ਇੱਥੇ।
ਕੁਛ ਨਹੀਂ ਔਖਾ ਜੀ, ਬਸ ਇੱਕ ਭੇਡ ਚਾਲ ਜਿਹੜਾ ਨਾ ਆਪਣਾ ਯਾਰੀ ਦੋਸਤੀ, ਜਿਸ ਤਰ੍ਹਾਂ ਚਾਰ ਜਾਣੇ ਆ, ਪੰਜ ਜਾਣੇ, ਇੱਕ ਵੀ ਚਲਿਆ ਜਾਂਦਾ ਤੇ ਤਿੰਨ ਨੂੰ ਆਪਣੇ ਆਟੋਮੈਟਿਕਲੀ ਉਹ ਗਿਆ ਤੇ ਮੈਂ ਜਾਣਾ।
ਹੂੰ
ਪੇਰੈਂਟਸ ਕਈ ਕਹਿੰਦੇ ਵੀ, ਇਹ ਨਹੀਂ ਪੇਰੈਂਟਸ ਨਹੀਂ ਕਹਿੰਦੇ ਪੁੱਤ ਤੂੰ ਨਾ ਜਾ, ਉਹ ਚਲੇ ਗਿਆ, ਉਹ ਚਲੇ ਗਿਆ, ਮੈਂ ਵੀ ਜਾਣਾ।
ਹੂੰ।
ਫਿਰ ਕਈ ਬੱਚੇ, ਜ਼ਰੂਰੀ ਨਹੀਂ ਮਾਂ ਪਿਓ, ਬੱਚੇ ਮਾਂ ਪਿਓ ਦੇ ਪ੍ਰੈਸ਼ਰ ਬਣਾ ਰਹੇ ਨੇ ਵੀ ਮੈਂ ਜਾਣਾ, ਤੁਸੀਂ ਕੁਛ ਕਰੋ, ਮੇਰਾ ਇੱਥੇ ਨਹੀਂ ਸਰਦਾ।
ਹੂੰ। ਹੂੰ।
ਫਿਰ ਮਾਂ ਪਿਓ ਨੇ ਕੀ ਕਰਨਾ? ਲੋਨ ਹੀ ਲੈਣਗੇ, ਹੋਰ ਕੀ ਕਰਨਗੇ? ਜ਼ਮੀਨ ਹੈ ਜਿਨ੍ਹਾਂ ਦੀ, ਉਹ ਕਈ ਵੇਚ ਰਹੇ ਨੇ, ਕਈ ਜਿਹੜੇ ਲੋਨ ਲੈ ਰਹੇ ਨੇ।
ਹੂੰ।
ਜਿਸ ਤਰ੍ਹਾਂ ਅੱਗੇ ਕਿਹਾ ਵੀ ਤੁਸੀਂ ਬੈਂਕਾਂ ਦਾ ਰਿਕਾਰਡ ਦੇਖੋ, ਬਹੁਤ ਜ਼ਿਆਦਾ ਲੋਨ ਚੜ੍ਹ ਗਿਆ ਹੋਇਆ, ਬਹੁਤ ਜ਼ਿਆਦਾ ਥੱਲੇ ਚਲੇ ਗਏ।
ਹੂੰ।
ਪਹਿਲਾਂ ਪੰਜਾਬ ਤੋਂ ਪੈਸਾ ਆਉਂਦਾ ਸੀ, ਆਹ ਜਿਹੜੇ ਪਿਛਲੇ ਦੋ ਸਾਲ ਦਾ ਦੇਖਿਆ ਵੀ ਪੰਜਾਬ 'ਚ ਪੈਸਾ ਕਿੰਨਾ ਬਾਹਰ ਗਿਆ, ਬਹੁਤ ਜ਼ਿਆਦਾ ਪੈਸਾ।
ਹੂੰ।
ਉੱਥੇ ਹੁਣ ਘਰ ਇੰਨੇ ਮਹਿੰਗੇ ਹੋ ਗਏ, ਡਿਪੋਜ਼ਿਟ ਵੀਹ ਪਰਸੈਂਟ ਗੌਰਮੈਂਟ ਨੇ ਕਰਤਾ।
ਹੂੰ।
ਹੁਣ ਦੋ ਡੇਢ ਮਿਲੀਅਨ ਦਾ ਘਰ ਆ, ਵੀਹ ਪਰਸੈਂਟ ਕਿੱਥੋਂ ਦਓਗੇ ਤੁਸੀਂ?
ਹੂੰ।
ਦੋ ਕਰੋੜ ਰੁਪਇਆ ਦੇ ਲੋਗੇ ਇੱਥੋਂ?
ਹੂੰ।
ਇੱਥੋਂ ਫਿਰ ਜ਼ਮੀਨਾਂ ਵਿਕ ਰਹੀਆਂ, ਉੱਥੇ ਡਿਪੋਜ਼ਿਟ ਪੈ ਰਿਹਾ, ਘਰ ਵਿਕ ਰਹੇ ਨੇ, ਡਿਪੋਜ਼ਿਟ ਪੈ ਰਿਹਾ, ਘਰ ਨਹੀਂ ਮਿਲ ਰਿਹਾ ਤੁਹਾਨੂੰ ਉੱਥੇ, ਸਿਰਫ ਡਿਪੋਜ਼ਿਟ ਪੈ ਰਿਹਾ।
ਹੂੰ।
ਅਗਲੇ ਤੀਹ ਈਅਰ ਲਈ ਤੁਸੀਂ ਬੌਂਡ ਹੋ ਗਏ, ਜੋ ਕੰਮ ਕਰੋਗੇ ਤਾਂ ਘਰ ਫ੍ਰੀ ਕਰੋਗੇ। ਇੱਥੇ ਬਣਿਆ ਬਣਾਇਆ ਸਭ ਕੁਝ ਛੱਡ ਕੇ ਉੱਥੇ ਤੁਸੀਂ ਫਿਰ ਕਰਜ਼ੇ ਦੇ ਥੱਲੇ ਆ ਜਾਂਦੇ।
ਹੂੰ।
ਇੱਥੇ ਕੰਮ ਕਰੋ, ਮੈਂ ਤੇ ਆਪ ਕਹਿੰਦਾ ਜਿੰਨਾ ਕੰਮ ਕਰਨਾ ਤੁਸੀਂ ਇੱਥੇ ਕਰੋ, ਬਹੁਤ ਸਕੋਪ ਆ।
ਹੂੰ।
ਜਿੰਨਾ ਵੀ ਸਕੋਪ ਹੈ, ਪੱਚੀ ਲੱਖ ਜਿਹੜੀ ਛੋਟੀ ਅਮਾਉਂਟ ਨਹੀਂ ਆ ਵੀ ਤੁਸੀਂ ਇੱਥੇ ਪੱਚੀ ਲੱਖ ਲਾ ਕੇ ਕੁਛ ਵੀ ਕਰ ਸਕਦੇ ਜੋ। ਮੈਨੂੰ ਇੱਥੇ ਜਾਣਦੇ ਨੇ ਕੁਛ ਲੋਕ ਜਿਹੜੇ ਫਾਰਮਿੰਗ ਦਾ, ਆਪਣਾ ਡੇਅਰੀ ਫਾਰਮਿੰਗ ਦਾ ਕੰਮ ਕਰਦੇ।
ਜੀ।
ਅੱਸੀ ਰੁਪਏ ਕਿਲੋ ਦੁੱਧ ਹੋ ਗਿਆ ਦਸ ਪੰਦਰਾਂ ਮੱਝਾਂ ਰੱਖ ਕੇ, ਗਾਵਾਂ ਰੱਖ ਕੇ ਉਹ ਇੰਨਾ ਪੈਸਾ ਕਮਾ ਰਹੇ ਨੇ, ਕਹਿੰਦੇ ਟ੍ਰਿਪਲ ਕਮਾਈ ਆ ਬਾਹਰ ਨਾਲੋਂ ਇੱਥੇ।
ਜੀ। ਹੂੰ।
ਜਿਹੜੇ ਮੇਰੇ ਦੋਸਤ ਆਏ ਹੋਏ ਆ, ਟ੍ਰਿਪਲ ਕਮਾਈ ਹੈ।
ਹੂੰ।
ਉਹ ਅਜੇ ਮੇਰੇ ਤੋਂ ਬਾਅਦ ਚ ਆਏ ਨੇ, ਮੈਂ ਸਾਲ ਹੋਇਆ ਵਾ, ਉਹ ਦੋ ਤਿੰਨ ਮਹੀਨੇ ਬਾਅਦ ਚ ਆਏ ਨੇ, ਪਰ ਉਹਨਾਂ ਦੀ ਦੱਸ ਰਹੇ ਆ ਮੈਨੂੰ ਵੀ ਸਾਡੀ ਇੰਨੀ ਕਮਾਈ ਹੋ ਰਹੀ ਆ, ਇੰਨੀ ਗਾੜੀ ਹੋਰ ਵੱਧ ਰਹੇ ਨੇ, ਦਸ ਤੋਂ ਕੋਈ ਵੀਹ ਕਰ ਰਿਹਾ, ਕੋਈ ਤੀਹ ਕਰ ਰਿਹਾ। ਇਨਕਮ ਬਹੁਤ ਜ਼ਿਆਦਾ, ਕੋਈ ਵੀ ਕੰਮ ਛੋਟਾ ਨਹੀਂ ਆ। ਜਦੋਂ ਸੋਚ ਬਣ ਗਈ ਸੀ ਨਾ ਉੱਥੇ ਜਾ ਕੇ, ਉੱਥੇ ਅਸੀਂ ਕੁਛ ਵੀ ਕਰ ਲਾਂਗੇ, ਭਾਂਡੇ ਹੀ ਮਾਂਜ ਲਾਂਗੇ, ਉਹ ਕਰ, ਇੱਥੇ ਕੁਛ ਨਹੀਂ ਕਰਨਾ, ਇੱਥੇ ਸੰਗਦੇ ਗੱਲ ਆ।
ਹੂੰ। ਹੂੰ। ਤੁਹਾਡਾ ਬੇਟਾ ਹੈ, ਤੁਸੀਂ ਉਹਨੂੰ ਆਸਟ੍ਰੇਲੀਆ ਤੋਂ ਇੱਥੇ ਲੈ ਕੇ ਆਏ ਹੋ, ਜੇ ਕੱਲ ਨੂੰ ਉਹ ਕਹਿੰਦਾ ਹੈ ਕਿ ਨਹੀਂ ਪਾਪਾ, ਹੁਣ ਮੈਂ ਵਾਪਸ ਆਸਟ੍ਰੇਲੀਆ ਵੱਲ ਨੂੰ ਜਾਣਾ ਹੈ, ਤਾਂ ਉੱਥੇ ਭੁਪਿੰਦਰ ਸਿੰਘ ਕੀ ਕਰਨਗੇ?
ਹਾਂਜੀ, ਪਹਿਲਾਂ ਤੇ ਮੇਰਾ ਕਸੂਰ ਹੋਊਗਾ ਨਾ ਕਿ ਉਹ ਕਹੂਗਾ ਕਿਉਂ ਇਸ ਤਰ੍ਹਾਂ।
ਹੂੰ।
ਉਹਦਾ ਮਾਈਂਡ ਜਿਹੜਾ ਵਾ, ਜੇ ਉਹਦਾ ਇੱਥੇ ਸੈੱਟ ਆ ਹੁਣ, ਜਿਸ ਤਰ੍ਹਾਂ ਮੇਰੇ ਮਦਰ ਫਾਦਰ ਨੇ, ਉਹਨਾਂ ਨੂੰ ਮਿਲਦਾ, ਮੈਂ ਪੁੱਛਣਾ ਹੁੰਦਾ, ਇਹ ਨਹੀਂ ਮੈਂ ਕਹਿੰਦਾ ਹੁੰਦਾ ਕਈ ਵਾਰੀ ਛੇਨਾ ਵੀ ਚਲੋ ਯਾਰ ਚੱਲੀਏ, ਬਸ ਹੋ ਗਿਆ ਇੱਥੇ। ਨਹੀਂ ਪਾਪਾ, ਉਹ ਲੜਦਾ ਅੱਗੋਂ ਹੁਣ, ਕਹਿੰਦਾ ਮੈਂ ਤੇ ਇੱਥੇ ਰਹਿਣਾ, ਮੈਂ ਨਹੀਂ ਜਾਂਦਾ ਉੱਥੇ, ਮੈਨੂੰ ਪਤਾ ਉੱਥੇ ਨਹੀਂ ਸਹੀ, ਇੱਥੇ ਸਭ ਕੁਝ ਹੈਗਾ।
ਹੂੰ।
ਹੁਣ ਉਹਨੂੰ ਮੈਂ ਟੈਸਟ ਕਰਦਾ ਰਹਿਣਾ ਵਾ, ਪਰ ਉਹ ਕਹਿੰਦਾ ਨਹੀਂ।
ਹੂੰ।
ਅੱਗੇ ਹੁਣ ਅੱਗੇ ਵੀਹ ਸਾਲਾਂ ਬਾਅਦ, ਪੱਚੀ ਸਾਲਾਂ ਬਾਅਦ, ਤੇ ਮੇਰੀ ਤੇ ਡਿਊਟੀ ਹੈਗੀ ਆ ਨਾ ਕਿ ਮੈਂ ਉਹਨੂੰ ਇੱਥੇ ਰੱਖਾਂ, ਜੋ ਵੀ ਆ ਆਪਣਾ ਕਲਚਰ ਆ, ਆਪਣਾ ਸਭ ਕੁਝ ਆ, ਹੈ ਤੇ ਬਹੁਤ ਵਧੀਆ ਇੱਥੇ, ਪਰ ਹੁਣ ਬੱਚੇ ਘੱਟ ਦੇਖਦੇ ਆ।
ਹੂੰ। ਹੂੰ।
ਕੋਈ ਵੀ ਦੇਖੋ ਪਲੱਸ ਟੂ ਤੋਂ ਬਾਅਦ ਚ ਸਕੂਲ ਕਾਲਜ ਖਾਲੀ ਪਏ ਆ, ਸੀਟਾਂ ਸਾਰੀਆਂ ਖਾਲੀ ਪਈਆਂ ਵਾ। ਤੁਸੀਂ ਇੱਥੇ ਅੰਮ੍ਰਿਤਸਰ ਦੇ ਲਾਗੇ ਜਿੰਨੇ ਇੰਜੀਨੀਅਰਿੰਗ ਕਾਲਜ ਨੇ, ਸਭ ਸੀਟਾਂ ਖਾਲੀ ਪਈਆਂ ਹੋਈਆਂ।
ਹੂੰ ਹੂੰ
ਆਪ ਆਵਾਜ਼ਾਂ ਮਾਰੇ ਵੀ ਸਾਡੇ ਐਡਮਿਸ਼ਨ ਲਓ ਇੱਥੇ, ਪਰ ਨਹੀਂ ਗੱਲ ਬਣਦੀ।
ਹੂੰ ਹੂੰ
ਨੋ ਪਲੱਸ ਟੂ ਕਰਦੇ ਆ ਤੇ ਬਾਹਰ ਚਲੇ ਜਾ।
ਹੂੰ ਲਾਸਟ ਤੇ ਜਾਂਦੇ ਜਾਂਦੇ ਤੁਸੀਂ ਯੂਥ ਨੂੰ ਜਿਹੜਾ ਕੋਈ ਮੈਸੇਜ ਜਿਹੜਾ ਉਹ ਦੇਣਾ ਚਾਹੋ, ਕਿਉਂਕਿ ਤੁਸੀਂ ਇੱਕ ਦੋਨੋਂ ਤਰਫਾ ਦੀ ਜ਼ਿੰਦਗੀ ਜਿਹੜੀ ਉਹ ਦੇਖੀ ਹੈ, ਉਹ ਪੰਜਾਬ ਦੀ ਵੀ ਦੇਖੀ ਹੈ ਔਰ ਬਾਹਰ ਦੀ ਵੀ ਦੇਖੀ ਹੈ, ਤਾਂ ਕੋਈ ਐਸਾ ਮੈਸੇਜ ਜਿਹਦੇ ਨਾਲ ਯੂਥ ਨੂੰ ਜਿਹੜੀ ਹੈ ਉਹ ਸੇਧ ਮਿਲ ਸਕੇ?
ਹਾਂਜੀ ਹਾਂਜੀ ਮੈਂ ਯੂਥ ਨੂੰ ਇਹੋ ਕਹਿਣਾ ਚਾਹਾਂਗਾ ਕਿ ਜੋ ਵੀ ਕੰਮ ਕਰਨਾ ਵਾ, ਜੋ ਵੀ ਸਟੈਪ ਲੈਂਦੇ ਜੇ ਤੁਸੀਂ, ਪਹਿਲਾਂ ਉਹਦੇ ਬਾਰੇ ਸੋਚੋ, ਅੱਛੀ ਤਰ੍ਹਾਂ ਸੋਚੋ ਵੀ ਤੁਸੀਂ ਜੇ ਬਾਹਰ ਜਾਣਾ ਵਾ, ਤੁਹਾਡੇ ਕੋਲ ਇੰਨੀ ਇਨਕਮ ਹੈਗੀ ਆ, ਉੱਥੇ ਸਕੋਪ ਹੈਗਾ ਵਾ, ਪਹਿਲੇ ਜਿਹੜੇ ਉੱਥੇ ਗਏ ਆ ਉਹਨਾਂ ਕੀ ਕੀਤਾ, ਤੇ ਜਿਹੜਾ ਤੁਸੀਂ ਉੱਥੇ ਜਾਣਾ ਵਾ ਪਹਿਲਾਂ ਸੋਚ ਸਮਝ ਕੇ ਜਾਓ। ਇੱਥੇ ਕੁਛ, ਇੱਥੇ ਜੋ ਵੀ ਹੈਗਾ ਸਭ ਕੁਛ ਇੱਥੇ ਆ, ਤੁਹਾਡਾ ਕਲਚਰ ਆ। ਕੱਲ੍ਹ ਕੱਲ੍ਹ ਦੇ ਤੁਸੀਂ ਆਪਣੇ ਬੱਚਿਆਂ ਬਾਰੇ ਸੋਚੋ, ਆਪਣੇ ਪੇਰੈਂਟਸ ਬਾਰੇ ਸੋਚੋ, ਜਿਹਨੇ ਜਿਹਨੇ ਜਿਹੜੇ ਪੇਰੈਂਟਸ ਉੱਥੇ ਗਏ ਨੇ, ਕਈ ਉਹ ਵੀ ਕੰਮ ਕਰ ਰਹੇ ਨੇ ਹੁਣ। ਮੇਰੀ ਕੋਸ਼ਿਸ਼ ਇਹੋ ਰਹੂਗੀ ਕਿ ਜਿੰਨੇ ਵੀ ਜਿਹੜੇ ਬੱਚੇ ਆ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਵਾ ਤੁਹਾਡਾ ਜੋਬ ਜਿਹੜੀ ਆ ਉਹ ਇੱਥੇ ਆਪਣਾ ਕੰਮ ਸ਼ੁਰੂ ਕਰੋ। ਜੇ ਪੱਚੀ ਤੀਹ ਲੱਖ ਲਾਉਣਾ ਵਾ, ਇੱਥੇ ਕੰਮ ਸ਼ੁਰੂ ਕਰੋ। ਕੋਈ ਨਾ ਕੁਛ ਨਹੀਂ ਹੁੰਦਾ, ਇੱਕ ਸਾਲ ਘਾਟੇ ਚੱਲ ਜਾਓ, ਦੋ ਸਾਲ ਘਾਟੇ ਚੱਲ ਜਾਓ, ਕੰਮ ਇੱਥੇ ਵੀ ਸਾਰਿਆਂ ਨੇ ਜਿੰਨੇ ਵੀ ਕੀਤੇ ਆ ਇੱਥੋਂ ਹੀ ਸ਼ੁਰੂ ਕੀਤੇ ਆ। ਉੱਥੇ ਵੀ ਤੁਸੀਂ ਇਹੋ ਕਰਨਾ, ਇਹ ਨਹੀਂ ਵੀ ਉੱਥੇ ਵੱਖ ਅਲੱਗ ਕਰ ਲੈਣਾ, ਉੱਥੇ ਵੀ ਤੁਸੀਂ ਥੱਲਿਓਂ ਸ਼ੁਰੂ ਕਰਨਾ, ਉੱਪਰ ਜਾਣਾ ਵਾ। ਉਹ ਕੰਮ ਅਸੀਂ ਇੱਥੋਂ ਕਿਉਂ ਨਹੀਂ ਸ਼ੁਰੂ ਕਰਦੇ?
ਹੂੰ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਸੋ ਤੁਹਾਨੂੰ ਇਹ ਕਿਵੇਂ ਲੱਗੀ ਕਹਾਣੀ, comment ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ। ਧੰਨਵਾਦ।